ਇਹ ਹੈ ਨਜ਼ਾਰਾ ਜੰਨਤ ਏ ਜਰਖੜ ਦਾ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋਗੇ, ਜਿੱਥੇ ਤੁਹਾਨੂੰ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ, ਪੁਰਾਣੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ।
ਆਹ ਦੇਖੋ, ਕ- ਕਟਹਿਰੇ 'ਚ ਐਂ ਖੜੇ ਹੁੰਦਾ ਨਾ ਬੰਦਾ।
ਤੇ
ਇਹ ਇਹ ਦੱਸ ਰਿਹਾ ਵੀ ਉੱਨੀ ਸੌ ਸੰਤਾਲੀ ਦਾ ਇਹ ਸੀਨ ਆ ਵੀ ਦੋ ਮੁਲਕ ਬਣ ਗਏ, ਇੱਕ ਇੰਡੀਆ, ਇੱਕ ਪਾਕਿਸਤਾਨ, ਤੇ ਵੱਢਿਆ ਪੰਜਾਬ ਗਿਆ, ਲਹੂ ਲੁਹਾਨ ਪੰਜਾਬ ਹੋਇਆ ਤੇ ਕਿਸਾਨੀ ਨੂੰ ਮਾਰ ਪਈ, ਇਸ ਕਰਕੇ ਕਿਸਾਨ ਨੂੰ ਵੱਢਿਆ ਦਿਖਾਇਆ।
ਜੀ ਹੂੰ ਜੀ ਹੂੰ ਜੀ ਹੂੰ ਲਹਿੰਦੇ ਪੰਜਾਬ ਵੱਲ, ਯਾਨੀ ਕਿ ਪਾਕਿਸਤਾਨ ਵੱਲ,
ਜੀ। ਦੇਖੋ, ਬਿਨਾਂ ਪਾਸਪੋਰਟ ਤੋਂ, ਬਿਨਾਂ ਬਿਨਾਂ ਵੀਜ਼ੇ ਤੋਂ, ਬਿਨਾਂ ਕਿਸੇ ਟਿਕਟ ਤੋਂ।
ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ੇ ਤੋਂ ਜੀ, ਟਿਕਟ ਨਹੀਂ ਲੱਗਣੀ ਇੱਥੇ ਬਈ, ਬਿਲਕੁਲ ਤੁਹਾਨੂੰ ਪਾਕਿਸਤਾਨ ਆਉਣ ਦੇ ਵਿੱਚ।
ਹਾਂ, ਹੁਣ ਉਹ ਸੱਜੇ ਸੱਜੇ ਹੱਥ ਰਾਵੀ ਪੁਲ।
ਬੱਚਿਆਂ ਲਈ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਜੇ ਬੱਚਿਆਂ ਨੂੰ ਕੋਈ ਹਿਸਟਰੀ ਦੱਸਣੀ ਹੋਵੇ ਤਾਂ ਇੱਥੇ ਬੱਚੇ, ਮਤਲਬ ਸਕੂਲ ਦੇ ਬੱਚੇ ਆ ਸਕਦੇ ਨੇ ਆਪਣੇ ਪੇਰੈਂਟਸ ਨਾਲ, ਤੇ ਬੜਾ ਹੀ ਈਜ਼ੀਲੀ ਜਿਹੜਾ ਕਿ ਇੱਥੇ ਦਾ ਮਾਹੌਲ ਜੋ ਬਣਾਇਆ ਹੋਇਆ ਤੁਸੀਂ ਬਹੁਤ ਵਧੀਆ।
ਗਰਮੀਆਂ ਦੇ ਵਿੱਚ ਹਿਮਾਚਲ ਵੱਲ ਨੂੰ ਭੱਜਦੇ ਆ, ਫਿਰ ਅਸੀਂ ਪੂਰੀ ਫੈਮਿਲੀ ਲੱਖ ਡੇਢ ਲੱਖ ਰੁਪਏ ਲਾ ਕੇ ਵੀ ਆਉਂਦੇ ਉੱਥੇ।
ਜੀ। ਹੂੰ ਬਿਲਕੁਲ
ਹੁਣ ਇੰਨਾ ਇੰਨੀ ਲੋੜ ਨਹੀਂ ਹੈਗੀ ਇੱਥੇ।
ਜੀ।
ਤੁਹਾਨੂੰ ਤੁਹਾਡਾ ਵਧੀਆ ਐਂਟਰਟੇਨਮੈਂਟ ਹੋਊ, ਵਧੀਆ ਤੁਹਾਨੂੰ ਚੀਜ਼ਾਂ ਨੌਲੇਜੇਬਲ ਮਿਲਣਗੀਆਂ।
ਹੂੰ ਹੂੰ
ਤੇ ਇਹਦੇ ਵਿੱਚ ਲਾਹੌਰ ਬਣਿਆ, ਇਹਦੇ ਵਿੱਚ ਦਿੱਲੀ ਦਾ ਲਾਲ ਕਿਲ੍ਹਾ ਬਣਿਆ, ਸਾਹਮਣੇ ਹਵੇਲੀ ਬਣੀ ਆ, ਚੜ੍ਹਦਾ ਤੇ ਲਹਿੰਦੇ ਪੰਜਾਬ ਦਾ ਬਾਰਡਰ ਆ ਜਾਏਗਾ।
ਜੀ ਜੀ ਹੂੰ ਜੀ
ਤੇ ਬਾਰਡਰ ਕ੍ਰਾਸ ਕਰਦੇ ਸਾਰੇ ਸਾਨੂੰ ਰਾਵੀ ਪੁਲ ਮਿਲੇਗਾ, ਰਾਵੀ ਪੁਲ ਦੇ ਵਿੱਚ ਕਰਤਾਰਪੁਰ ਦੇਖਣ ਨੂੰ ਮਿਲੇਗਾ ਤੇ ਨਾਲ ਹੀ ਮਿਲਖਾ ਸਿੰਘ ਦਾ ਘਰ, ਸਿੱਧੂ ਮੂਸੇਵਾਲੇ ਦਾ ਪਾਰਕ, ਤੇ ਨਾਲ ਨਾਲ ਐਂਟਰਟੇਨਮੈਂਟ ਹੀ ਆ।
ਹੂੰ ਜੀ ਹੂੰ
ਇੱਥੇ ਦੇਖੋ, ਮੀਆਂ ਮੀਆਂ ਬੀਬੀ ਫੋਟੋ ਕਰਾਉਣਗੇ, ਠੀਕ ਹੈ, ਜੇ ਉਹਨਾਂ ਨੇ ਫੋਟੋ ਕਰਾਉਣੀ ਆ ਬੈਠ ਕੇ ਤੇ ਹਾਂ, ਐਂਟਰਟੇਨਮੈਂਟ ਵੀ ਆ।
<laughs> ਜੀ ਬਿਲਕੁਲ ਐਂਟਰਟੇਨਮੈਂਟ ਵੀ ਹੈ। ਚੜ੍ਹਦਾ ਤੇ ਲਹਿੰਦਾ ਪੰਜਾਬ ਵੀ ਬਿਲਕੁਲ ਤੁਸੀਂ ਬਾਰਡਰ ਦੇਖ ਰਹੇ ਹੋ, ਇਹ ਵੀ ਤੁਹਾਨੂੰ ਦਿਖਾਵਾਂਗੇ ਅੰਦਰ ਜਾ ਕੇ।
ਲਿਆ ਬੈਠੋ ਮੈਂ।
ਸੋ ਬਿਲਕੁਲ ਇਹ ਸਮਝੌਤਾ ਐਕਸਪ੍ਰੈਸ ਤੇ ਅਸੀਂ ਬੈਠੇ ਹਾਂ ਜੀ। AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦੇ ਵਿੱਚ ਅੱਜ ਪਹੁੰਚ ਗਏ ਹਾਂ ਜੀ ਜੰਨਤ ਏ ਜਰਖੜ ਤੇ, ਅ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਪਹਿਲਾਂ ਤਾਂ ਇਹ ਕਵਾਂਗੇ ਕਿ ਵੀਡੀਓ ਲਾਸਟ ਤੱਕ ਜ਼ਰੂਰ ਦੇਖਣਾ, ਕਿਉਂਕਿ ਜੋ ਸਕੂਲਾਂ ਦੇ ਬੱਚੇ ਨੇ ਉਹਨਾਂ ਨੂੰ ਹੁਣ ਕਿਤੇ ਅ, ਤੁਹਾਨੂੰ ਪੰਜਾਬ ਤੇ ਲਹਿੰਦਾ ਚੜ੍ਹਦਾ ਪੰਜਾਬ ਬਾਰੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਜੇਕਰ ਤੁਸੀਂ ਇੱਥੇ ਜੰਨਤ ਏ ਜਰਖੜ 'ਚ ਆ ਜਾਂਦੇ ਹੋ ਤਾਂ ਇੱਥੇ ਤੁਹਾਨੂੰ ਲਾਲ ਕਿਲ੍ਹਾ, ਹਵੇਲੀ, ਲਾਹੌਰ, ਪਹਿਲਾਂ ਤਾਂ ਦੇਖ ਸਕਦੇ ਹੋ ਲਾਹੌਰ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਜੰਨਤ ਏ ਜਰਖੜ 'ਚ ਜੇਕਰ ਤੁਸੀਂ ਆ ਜਾਂਦੇ ਹੋ ਤਾਂ ਤੁਹਾਨੂੰ ਆਪਣੇ ਬੱਚਿਆਂ ਨੂੰ ਪੰਜਾਬ ਦੀ ਵਿਰਾਸਤ, ਪੰਜਾਬ ਦਾ ਸੱਭਿਆਚਾਰ, ਚੜ੍ਹਦਾ ਤੇ ਲਹਿੰਦਾ ਪੰਜਾਬ ਬਾਰੇ ਇੱਥੇ ਤੁਹਾਨੂੰ ਆਪਣੇ ਆਪ ਹੀ ਅੰਦਾਜ਼ਾ ਹੋ ਜਾਣਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਉਪਰਾਲਾ ਕਿਸਨੇ ਕੀਤਾ ਹੈ। ਇਹ ਉਪਰਾਲਾ ਜਿਹੜਾ ਕੀ ਹੈ ਇੱਕ ਜਰਨਲਿਸਟ ਜਗਰੂਪ ਸਿੰਘ ਜਰਖੜ ਵੱਲੋਂ ਕੀਤਾ ਗਿਆ ਹੈ ਜੀ। ਬਿਲਕੁਲ ਇਹ ਫਸਟ ਉਪਰਾਲਾ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਗਿਆ ਹੈ। ਸੋ ਚੱਲਦੇ ਵੀ ਆਪਾਂ ਨਾਲ ਨਾਲ ਤਸਵੀਰਾਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋਵੋਗੇ ਤਸਵੀਰਾਂ ਇੱਥੋਂ ਦੀਆਂ, ਜਿੱਥੇ ਤੁਹਾਨੂੰ ਜੰਨਤ ਤੇ ਜਰਖੜ 'ਚ ਆ ਕੇ ਹਿਮਾਚਲ, ਪਾਕਿਸਤਾਨ ਲਾਲ ਕਿਲ੍ਹਾ, ਸਾਰਾ ਕੁਝ ਜਿਹੜਾ ਕਿ ਇੱਥੇ ਤੁਹਾਨੂੰ ਆਪਣੇ ਬੱਚਿਆਂ ਨੂੰ ਇੱਕ ਵਾਰ ਲਿਆਉਣ ਦੀ ਲੋੜ ਹੈ। ਸਾਡੇ ਨਾਲ ਮੌਜੂਦ ਨੇ ਜਰਨਲਿਸਟ ਜਗਰੂਪ ਸਿੰਘ ਜਰਖੜ, ਗੱਲਬਾਤ ਕਰ ਲੈਣੇ ਕਿਉਂਕਿ ਇਹਨਾਂ ਵੱਲੋਂ ਪਹਿਲਾਂ ਜਿਹੜਾ ਕਿ ਇਹ ਉਪਰਾਲਾ ਕੀਤਾ ਗਿਆ ਹੈ, ਕਿਸੇ ਨੇ ਅੱਜ ਤੱਕ ਇਹ ਉਪਰਾਲਾ ਨਹੀਂ ਕੀਤਾ ਹੈ। ਔਰ ਲੁਧਿਆਣਾ ਦੇ ਵਿੱਚ ਐਸੀ ਲੋਕੇਸ਼ਨ ਜਿੱਥੇ ਤੁਸੀਂ ਆਪਣੇ ਬੱਚੇ ਲੈ ਕੇ ਆਓਗੇ ਤਾਂ ਤੁਹਾਨੂੰ ਆਪਣੇ ਬੱਚਿਆਂ ਨੂੰ ਕੋਈ ਵੀ ਨੌਲੇਜ ਦੇਣ ਦੀ ਲੋੜ ਨਹੀਂ ਹੈ, ਸਾਰਾ ਕੁਝ ਜਗਰੂਪ ਸਿੰਘ ਜਰਖੜ ਜੀ ਕੋਲ ਹੈ। ਜਗਰੂਪ ਸਿੰਘ, ਸਵਾਗਤ ਹੈ ਸਰ ਤੁਹਾਡਾ ਸਾਡੇ ਚੈਨਲ ਦੇ ਵਿੱਚ।
Thank you ਜੀ, ਤੁਹਾਡਾ ਵੀ welcome ਜੰਨਤ ਏ ਜਰਖੜ ਤੇ ਪੁੱਜਣ ਤੇ।
ਜੀ, Thank you sir. Sir, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜਾਨਣਾ ਚਾਹਾਂਗੇ ਕਿ ਇਹ ਮਤਲਬ ਆਈਡੀਆ ਕਿਵੇਂ ਮਾਈਂਡ ਦੇ ਵਿੱਚ ਆਇਆ, ਕਿਉਂਕਿ ਤੁਸੀਂ ਜਰਨਲਿਸਟ ਹੋ ਤੇ ਇੱਕ ਅਗਰ ਸੋਚੀਏ ਇਹ ਬੱਚਿਆਂ ਲਈ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਜੇ ਬੱਚਿਆਂ ਨੂੰ ਕੋਈ ਹਿਸਟਰੀ ਦੱਸਣੀ ਹੋਵੇ ਤਾਂ ਇੱਥੇ ਬੱਚੇ, ਮਤਲਬ ਸਕੂਲ ਦੇ ਬੱਚੇ ਆ ਸਕਦੇ ਨੇ ਆਪਣੇ ਪੇਰੈਂਟਸ ਨਾਲ ਤੇ ਬੜਾ ਹੀ ਈਜ਼ੀਲੀ ਜਿਹੜਾ ਕਿ ਇੱਥੇ ਦਾ ਮਾਹੌਲ ਜੋ ਬਣਾਇਆ ਹੋਇਆ ਤੁਸੀਂ ਬਹੁਤ ਵਧੀਆ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਵੀ ਮੀਡੀਆ ਸੀ, ਮੀਡੀਆ ਦੇ ਜ਼ਰੀਏ ਜਿੰਨਾ ਕੁ ਮੈਂ ਪੰਦਰਾਂ ਸੋਲਾਂ ਕੰਟਰੀ ਬਾਹਰ ਗਿਆ, ਪੰਜਾਬੀ ਮੀਡੀਆ 'ਚ ਕੰਮ ਕੀਤਾ।
ਜੀ ਜੀ
ਮੈਂ ਚਾਰ world cup hockey, Champions Trophy, Commonwealth Game, Olympic Game, ਵੱਡੇ ਵੱਡੇ ਟੂਰਨਾਮੈਂਟ ਕਵਰ ਕੀਤੇ ਨੇ।
ਹੂੰ ਜੀ।
ਤੇ ਉੱਥੋਂ ਜਿੰਨਾ ਕੁ ਮੈਨੂੰ ਅਨੁਭਵ ਮਿਲਿਆ, ਐਕਸਪੋਜ਼ਰ ਮਿਲਿਆ, ਉਹ ਸਾਰਾ ਇੱਥੇ ਹੀ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ ਜੀ।
ਔਰ ਜਿਹੜੇ ਜੰਨਤ ਏ ਜਰਖੜ ਬਣਿਆ, ਇਹ ਬੜਾ ਗਿਆਨਵਾਨ ਹੈਗਾ ਬੱਚਿਆਂ ਲਈ ਖਾਸ ਕਰਕੇ ਤੇ ਲੋਕਾਂ ਲਈ ਔਰ ਲੋਕਾਂ ਦੇ ਐਂਟਰਟੇਨਮੈਂਟ ਲਈ, ਕਿਉਂਕਿ ਅਸੀਂ ਆਮ ਤੌਰ ਤੇ ਗਰਮੀਆਂ ਦੇ ਵਿੱਚ ਹਿਮਾਚਲ ਵੱਲ ਨੂੰ ਭੱਜਦੇ ਹਾਂ, ਫਿਰ ਅਸੀਂ ਪੂਰੀ ਫੈਮਿਲੀ ਲੱਖ ਡੇਢ ਲੱਖ ਰੁਪਏ ਲਾ ਕੇ ਵੀ ਆਉਂਦੇ ਹਾਂ ਉੱਥੇ।
ਹੂੰ ਜੀ ਹੂੰ ਜੀ ਹੂੰ ਬਿਲਕੁਲ
ਹੁਣ ਇੰਨਾ ਇੰਨੀ ਲੋੜ ਨਹੀਂ ਹੈਗੀ ਇੱਥੇ, ਤੁਹਾਨੂੰ ਤੁਹਾਡਾ ਵਧੀਆ ਐਂਟਰਟੇਨਮੈਂਟ ਹੋਊ, ਵਧੀਆ ਤੁਹਾਨੂੰ ਚੀਜ਼ਾਂ ਨੌਲੇਜੇਬਲ ਮਿਲਣਗੀਆਂ।
ਜੀ। ਹੂੰ ਹੂੰ
ਤੇ ਇਹਦੇ ਵਿੱਚ ਲਾਹੌਰ ਬਣਿਆ, ਇਹਦੇ ਵਿੱਚ ਦਿੱਲੀ ਦਾ ਲਾਲ ਕਿਲ੍ਹਾ ਬਣਿਆ, ਸਾਹਮਣੇ ਹਵੇਲੀ ਬਣੀ ਆ, ਹਵੇਲੀ ਦੇ ਅੰਦਰ ਲਾਹੌਰ ਕੋਰਟ ਬਣੀ ਆ।
ਜੀ ਜੀ ਹੂੰ ਜੀ।
ਤੇ ਲਾਹੌਰ ਦੇ ਵਿੱਚ ਸੱਤ ਅਜੂਬੇ ਦੁਨੀਆ ਦੇ ਜਿਹੜੇ ਬਣੇ ਨੇ। ਅਜੂਬਿਆਂ 'ਚ ਮਹਾਰਾਜਾ ਰਣਜੀਤ ਸਿੰਘ ਦੀ ਕੁਰਸੀ ਸਥਾਪਿਤ ਕੀਤੀ ਆ ਵੀ ਦੁਨੀਆ ਦੇ ਅਜੂਬਿਆਂ 'ਚ ਖਾਲਸਾ ਰਾਜ ਵੀ ਇੱਕ ਅਜੂਬਾ ਸੀ, ਉਹ ਇਹ ਚੀਜ਼ਾਂ ਨੂੰ ਦਰਸਾਉਂਦਾ।
ਜੀ। ਹੂੰ ਹੂੰ
ਫਿਰ ਰਾਣੀ ਟਾਕੀ ਤੇ ਹਿਟਲਰ ਗੇਟ ਹੈਗਾ।
ਜੀ
ਫਿਰ ਤੁਸੀਂ ਜਾਓਗੇ ਹਿਮਾਚਲ ਪ੍ਰਦੇਸ਼ ਆ।
ਹੂੰ
ਹਿਮਾਚਲ ਪ੍ਰਦੇਸ਼ ਇਕੱਲਾ ਨਾਂ ਦਾ ਨਹੀਂ ਹਿਮਾਚਲ ਪ੍ਰਦੇਸ਼, ਉੱਥੇ ਤੁਹਾਨੂੰ ਠੰਡਕ ਫੀਲ ਹੋਊ, ਦਰਖਤ ਨੇ ਬਹੁਤ।
ਜੀ ਹੂੰ
ਔਰ ਪੂਰੇ ਜਿੰਨਾ ਵੀ ਇਹ ਬਣਿਆ ਪ੍ਰੋਜੈਕਟ, ਇਹਦੇ ਵਿੱਚ ਜੇ ਪੰਜਾਹ ਪਰਸੈਂਟ ਕੰਕਰੀਟ ਆ ਜਾਂ ਬਿਲਡਿੰਗ ਜਾਂ ਤਾਂ ਪੰਜਾਹ ਪਰਸੈਂਟ ਹੀ ਗ੍ਰੀਨਰੀ ਦਾ ਖਿਆਲ ਰੱਖਿਆ ਗਿਆ, ਦਰਖਤ ਲਾਏ ਗਏ ਨੇ।
ਹੂੰ ਜੀ ਜੀ
ਤੇ ਹਿਮਾਚਲ ਤੋਂ ਬਾਅਦ ਪੁਰਾਣਾ ਪੰਜਾਬ ਆ, ਪੰਜਾਬ ਦੀ ਪੂਰੀ ਵਿਰਾਸਤ ਨੂੰ ਸੰਭਾਲਿਆ।
ਹੂੰ
ਸਾਡੇ ਕੋਲੇ ਜਿਵੇਂ ਕਹਿੰਦੇ ਆ ਗੱਡਾ ਵੀ, ਚੱਕੀ ਵੀ, ਸੰਦੂਕ ਵੀ, ਡੋਲੀ ਵੀ,
ਜੀ ਉਹ ਸਾਰੇ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬੀ ਸੱਭਿਆਚਾਰ ਤੁਸੀਂ ਇੱਕ ਵਿਰਾਸਤ ਜੋ ਹੈ ਇੱਥੇ।
ਹਾਂ, ਤੋਂ ਗੁੰਮ ਜਿਹੜੀਆਂ ਜਵਾਕਾਂ ਨੂੰ ਪਤਾ ਨਹੀਂ ਤੇ ਸਾਡੇ ਉਹ ਵਿਰਾਸਤ ਵਿੱਚੋਂ ਗੁੰਮ ਹੋ ਗਈਆਂ ਨੇ ਤੇ ਉਹਦੀਆਂ ਗੱਲਾਂ ਹੀ ਰਹਿ ਗਈਆਂ ਨੇ, ਪਰ ਨਹੀਂ ਇੱਥੇ ਤੁਹਾਨੂੰ ਦੇਖਣ ਨੂੰ ਮਿਲੂ।
ਹੂੰ ਜੀ ਹੂੰ
ਫਿਰ ਉਸ ਤੋਂ ਬਾਅਦ ਤੁਹਾਨੂੰ ਚੜ੍ਹਦਾ ਤੇ ਲਹਿੰਦੇ ਪੰਜਾਬ ਦਾ ਬਾਰਡਰ ਆ ਜਾਏਗਾ ਤੇ ਬਾਰਡਰ ਕ੍ਰਾਸ ਕਰਦੇ ਸਾਰੇ ਤੁਹਾਨੂੰ ਰਾਵੀ ਪੁਲ ਮਿਲੇਗਾ।
ਹੂੰ ਜੀ ਹੂੰ
ਰਾਵੀ ਪੁਲ ਦੇ ਵਿੱਚ ਕਰਤਾਰਪੁਰ ਦੇਖਣ ਨੂੰ ਮਿਲੇਗਾ ਤੇ ਨਾਲ ਹੀ ਮਿਲਖਾ ਸਿੰਘ ਦਾ ਘਰ, ਸਿੱਧੂ ਮੂਸੇਵਾਲੇ ਦਾ ਪਾਰਕ, ਪੁਰਾਣੇ, ਹਾਂਜੀ ਹਾਂਜੀ, ਤੇ ਪੁਰਾਣਾ ਦਰਵਾਜ਼ਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਕਾਲ 'ਚ ਕੱਚਾ ਦਰਵਾਜ਼ਾ ਹੁੰਦਾ ਸੀ, ਅਫਗਾਨੀ ਗੇਟ, ਤੇ ਫਿਰ ਥੋੜ੍ਹੀ ਜਿਹੀ ਅਮਰੀਕਾ ਦੀ ਝਲਕ ਵੀ ਹੈ, ਸਟੈਚੂ ਆਫ ਲਿਬਰਟੀ ਔਰ ਨਾਈਨ ਇਲੈਵਨ।
ਜੀ ਹੂੰ ਸਿੱਧੂ ਮੂਸੇਵਾਲੇ ਦਾ ਵੀ ਪਾਰਕ ਬਣਾਇਆ ਹੋਇਆ ਹੈ। ਜੀ ਹੂੰ ਹੂੰ ਜੀ ਬਿਲਕੁਲ, ਜੋ ਇਹ ਸਾਰੀਆਂ ਗੱਲਾਂ ਕਰ ਰਹੇ ਆਪਾਂ ਤੁਹਾਨੂੰ ਦਿਖਾਣੇ ਵੀ ਆ। ਤੁਸੀਂ ਇਹ ਸੋਚ ਰਹੇ ਹੋਗੇ ਐਕਚੁਅਲ ਦੇ ਵਿੱਚ ਇੰਨੀਆਂ ਚੀਜ਼ਾਂ ਆ ਕਿੱਥੋਂ ਗਈਆਂ ਨੇ, ਤਾਂ ਇੱਕ ਹੀ ਜਗ੍ਹਾ ਤੇ ਹੈ ਲੁਧਿਆਣਾ ਦੇ ਵਿੱਚ ਜੀ। ਬਿਲਕੁਲ। ਸੋ ਬਿਲਕੁਲ ਜਗਰੂਪ ਜੀ, ਬਿਲਕੁਲ ਥੋੜਾ ਬਹੁਤ ਆਪਾਂ ਦਿਖਾਣੇ ਆ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਨੂੰ ਬਣਾਇਆ ਹੈ, ਕਿੰਨੇ ਤੁਹਾਡੇ ਐਫਰਟ ਲੱਗੇ ਨੇ, ਇਹ ਸਾਰੀਆਂ ਚੀਜ਼ਾਂ ਤੁਸੀਂ ਖੁਦ ਦੇਖ ਸਕਦੇ ਹੋ। ਲਾਲ ਕਿਲੇ ਦੀਆਂ ਤਸਵੀਰਾਂ ਦੇਖ ਰਹੇ ਹੋ ਜੀ।
ਇਹ ਲਾਲ ਕਿਲ੍ਹਾ ਜੀ, ਤੇ ਨਾਲ ਹੀ ਆਪਾਂ ਤੁਹਾਨੂੰ ਲਾਹੌਰ ਕੋਰਟ ਦਿਖਾ ਦਈਏ।
ਜੀ ਬਿਲਕੁਲ, ਨਾਲ ਹੀ ਤੁਸੀਂ ਲਾਹੌਰ ਕੋਰਟ ਵੀ ਦੇਖ ਸਕਦੇ ਹੋ
ਹੂੰ ਤੇ ਤੇ ਨਾਲ ਨਾਲ ਐਂਟਰਟੇਨਮੈਂਟ ਹੀ ਆ। ਇੱਥੇ ਦੇਖੋ ਮੀਆਂ ਮੀਆਂ ਬੀਬੀ ਫੋਟੋ ਕਰਾਉਣਗੇ, ਠੀਕ ਹੈ, ਜੇ ਉਹਨਾਂ ਨੇ ਫੋਟੋ ਕਰਾਉਣੀ ਆ ਬੈਠ ਕੇ ਤੇ ਹਾਂ ਐਂਟਰਟੇਨਮੈਂਟ ਵੀ ਆ।
ਜੀ। ਬਿਲਕੁਲ ਐਂਟਰਟੇਨਮੈਂਟ ਵੀ ਹੈ
ਤੇ ਆਓ ਹੁਣ ਤੁਹਾਨੂੰ ਲਾਹੌਰ ਕੋਰਟ 'ਚ ਲੈ ਕੇ ਚੱਲੀਏ।
ਜੀ। ਬਿਲਕੁਲ ਜੀ, ਆਜੋ ਆਪਾਂ ਲਾਹੌਰ ਕੋਰਟ ਤੇ ਚੱਲਦੇ ਹਾਂ
ਹਾਂ, ਇਹ ਜੱਜ ਦੀ ਕੁਰਸੀ ਹੈ ਜੀ।
ਜੀ।
ਇਹ ਜਿਹੜਾ ਮੁੰਡਾ ਕੋਈ ਵੀ ਕੋਰਟ 'ਚ ਟਾਈਪ ਟਾਈਪਿਸਟ, ਇਹਦਾ ਰੀਡਰ ਉਹ ਕਟਹਿਰਾ ਵਾ।
ਹੂੰ ਜੀ।
ਇਹ ਇੱਥੇ ਹੁਣ ਮੈਂ ਜੱਜ ਵਾਲੀ ਜਗ੍ਹਾ ਤੇ, ਤੁਸੀਂ ਜੱਜ ਵਾਲੀ ਜਗ੍ਹਾ ਤੇ ਖੜ੍ਹ ਜਾਓ, ਮੈਂ ਕਟਹਿਰੇ 'ਚ ਖੜ੍ਹ ਜਾਂਦਾ, ਕੋਈ ਗੱਲ ਨਹੀਂ।
ਨਹੀਂ ਨਹੀਂ ਜੀ। ਸੋ ਬਿਲਕੁਲ ਦੇਖ ਸਕਦੇ ਹੋ ਕਿ ਪੁਰਾਣੇ ਜਿਸ ਤਰ੍ਹਾਂ ਟਾਈਪਿਸਟ ਸੀਗੇ ਤਾਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ ਤੇ
ਆਹ ਦੇਖੋ ਕ- ਕਟਹਿਰੇ 'ਚ ਐਂ ਖੜਾ ਹੁੰਦਾ ਨਾ ਬੰਦਾ। ਹਾਂ ਹਾਂ
ਜੀ ਜੀ ਜੀ। ਸੋ ਬੜੀ ਵਧੀਆ, ਮਤਲਬ ਤੁਸੀਂ ਆਪਣੇ ਬੱਚਿਆਂ ਨੂੰ ਲਿਆਓ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਐਂਟਰਟੇਨਮੈਂਟ ਵੀ ਬਹੁਤ ਜ਼ਿਆਦਾ ਹੈ।
ਹਾਂ।
ਤਾਂ ਹੋਰ ਵੀ ਤੁਹਾਨੂੰ ਚੀਜ਼ਾਂ ਦਿਖਾਣੇ ਆ ਬਾਹਰ।
ਆ ਜਾਓ ਹੁਣ ਆਪਾਂ ਹਿਮਾਚਲ ਪ੍ਰਦੇਸ਼ ਲੈ ਚੱਲੀਏ ਤੁਹਾਨੂੰ।
ਹਿਮਾਚਲ ਤਾਂ ਨਹੀਂ ਜਾਣ ਦੀ ਲੋੜ ਪੈਣੀ ਜਗਰੂਪ ਜੀ,
ਹਾਂਜੀ, ਆਓ ਚੱਲੀਏ।
ਲੁਧਿਆਣਾ ਵਿੱਚ ਹੀ ਹਿਮਾਚਲ ਦਿਖਾ ਰਹੇ ਹਾਂ ਜੀ। ਬਿਲਕੁਲ
ਆ ਜਾਓ ਜੀ ਇੱਧਰ।
ਬਿਲਕੁਲ ਜੀ, ਹਿਮਾਚਲ ਵਾਲੀ ਫੀਲਿੰਗ ਆ ਰਹੀ ਹੈ, ਤੁਸੀਂ ਵੀ ਆ ਜਾਓ ਜੀ। ਬਿਲਕੁਲ ਦੇਖੀਏ ਆਪਾਂ ਹਿਮਾਚਲ
ਦੇਖੋ ਬੱਟਿਆਂ ਵਾਲੇ ਰਸਤੇ ਆ।
ਜੀ।
ਸਭ ਤੋਂ ਵ- ਵੱਡਾ ਫਾਇਦਾ ਇਹ ਆ ਵੀ ਇੱਥੇ ਬੰਦਾ ਜੇ ਸਵੇਰੇ ਸੈਰ ਕਰੇ, ਐਕਸਰਸਾਈਜ਼ ਕਰੇ, ਬ੍ਰੇਨ ਦਾ ਐਕੂਪ੍ਰੈਸ਼ਰ ਬਹੁਤ ਹੁੰਦਾ।
ਬਿਲਕੁਲ। ਹੂੰ ਜੀ
ਤੇ ਇੱਥੇ ਹੋਰ ਨਾ ਵੀ ਹੋਵੇ ਨਾ, ਬੰਦਾ ਆਪਦੀ ਐਕਸਰਸਾਈਜ਼ ਕਰਕੇ ਆਪਦੇ ਆਪ ਨੂੰ ਤੰਦਰੁਸਤ ਰੱਖ ਸਕਦਾ।
ਜੀ।
ਤੇ ਤੁਹਾਡੇ ਪੈਰਾਂ 'ਚ ਪੇਨ ਨਹੀਂ ਹੋਊ, ਤੁਹਾਡੇ ਗੋਡੇ ਗੋਡਿਆਂ ਦੀ ਪ੍ਰੋਬਲਮ ਹੋਊ, ਕੋਈ ਹੋਰ ਜੋ ਵੀ ਹੈਗੀ ਆ।
ਹਾਂ,
ਇਹ ਰਸਤੇ ਤਾਂ ਹੀ ਤਾਂ ਹੁੰਦਾ ਨਾ ਹਿਮਾਚਲੀ।
ਇਹ ਸਾਰੇ ਰਸਤੇ ਵੀ ਜਿਹੜੇ ਬਣਾਏ ਹੋਏ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੈ। ਹਿਮਾਚਲ ਦੀ ਫੀਲਿੰਗ ਤੁਸੀਂ ਇੱਥੇ ਲੈ ਸਕਦੇ ਹੋ ਲੁਧਿਆਣਾ ਦੇ ਵਿੱਚ। ਤੇ ਹਿਮਾਚਲ ਦੀਆਂ ਜਿਹੜੀਆਂ ਗਲੀਆਂ ਨੇ ਕਿਸ ਤਰੀਕੇ ਦੀਆਂ, ਤੁਸੀਂ ਸੜਕ ਦੇਖ ਸਕਦੇ ਹੋ, ਰੋਡ ਕਿਸ ਤਰੀਕੇ ਨਾਲ ਪਹਾੜਾਂ ਵਾਲੀ ਜਿਹੜੀ ਕੀ ਹੈ, ਇਹ ਫੀਲਿੰਗ ਤੁਸੀਂ ਦੇਖ ਸਕਦੇ ਹੋ
ਇਹ ਇਹ ਹਿਮਾਚਲ ਹੱਟ ਆ ਗਈ ਜੀ, ਇਹਦੇ ਵਿੱਚ ਠੰਡ ਫੀਲ ਹੋ ਗਈ ਕੁਛ ਨੇ।
ਜੀ। ਹਿਮਾਚਲ ਹੱਟ ਜਿੱਥੇ ਆਪਾਂ ਜਾਂਦੇ ਆ, ਰੁਕਦੇ ਆ ਕਿਤੇ, ਜਦੋਂ ਵੀ ਹਿਮਾਚਲ ਦੇ ਵਿੱਚ ਕੋਈ ਜਾਂਦਾ ਤਾਂ ਆਪਾਂ ਰੁਕਣ ਦੀ ਜਗ੍ਹਾ ਹੁੰਦੀ ਤਾਂ ਉਹ ਹੱਟ ਬਣੀਆਂ ਹੁੰਦੀਆਂ ਨੇ, ਉਹੀ ਚੀਜ਼ ਹੈ।
ਹਾਂ ਹਾਂ, ਹੱਟ ਬਣੇ ਉਹੀ ਬਣੇ ਆ ਬਸ, ਇਹ ਰੈਡੀ।
ਸੋ ਬਿਲਕੁਲ ਦਿਖਾਣੇ ਆ।
ਹਾਂ, ਰੈਡੀ ਹੋ ਰਹੀ ਆ, ਰੈਡੀ ਹੋ ਰਹੀ ਆ, ਹਾਂ ਬਸ ਜਲਦੀ ਤਿਆਰ ਹੋ ਜਾਊਗੀ, ਪ- ਫਰਸ਼ ਲੱਗਣੋਂ ਰਹਿੰਦਾ ਵਾ।
ਅੱਛਾ ਜੀ, ਰੈਡੀ ਹੋ ਰਹੀ ਹੈ ਜੀ। ਜੀ ਬਿਲਕੁਲ, ਹੱਟ ਵਾਲਾ ਸੀਨ ਤੁਸੀਂ ਦੇਖ ਸਕਦੇ ਹੋ। ਜਦੋਂ ਵੀ ਆਪਾਂ ਹਿਮਾਚਲ ਜਾਂਦੇ ਆ ਤਾਂ ਇਹ ਜੋ ਹੱਟ ਬਣੀ ਹੋਈ ਹੈ ਹਾਲੇ ਰੈਡੀ ਹੋ ਰਹੀ ਹੈ। ਸੋ ਬਿਲਕੁਲ ਰੈਡੀ ਹੁੰਦੀ ਹੈ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ
ਔਰ ਫਿਰ ਇੱਥੇ ਜਿੰਨੇ ਬੂਟੇ ਨੇ ਸਾਰੇ ਫਲਾਂ ਵਾਲੇ ਬੂਟੇ ਨੇ।
ਜੀ।
ਇਹ ਬੇਰੀ ਹੈਗੀ ਆ, ਇਹ ਲਕਾਟ ਆ, ਔਲਾ ਵਾ, ਤੇ ਆਪਣਾ ਅਨਾਰ ਹੈਗਾ ਵਾ ਤੇ ਅੰਜੀਰ ਹੈਗੀ ਆ ਤੇ ਲੀਚੀ ਹੈਗੀ ਆ, ਸਾਰੇ ਫਲਾਂ ਵਾਲੇ ਬੂਟੇ ਹੀ ਨੇ ਇੱਥੇ।
ਜੀ ਹੂੰ ਹਿਮਾਚਲੀ ਫਰੂਟ ਕਹਿ ਸਕਦੇ ਆ ਤੁਸੀਂ।
ਹਾਂਜੀ ਹਾਂਜੀ।
ਜੀ ਸਰ, ਇਹ ਵੀ ਚੀਜ਼, ਇਹ ਕੀ ਚੀਜ਼ ਬਣਾਈ ਹੋਈ ਹੈ?
ਹਾਂ, ਇਹ ਕਿਸੇ ਕਪਲ ਦਾ ਫੋਟੋ ਪੁਆਇੰਟ।
ਮਤਲਬ ਕਪਲ ਲਈ ਜੀ, ਫੋਟੋ ਪੁਆਇੰਟ। ਬਿਲਕੁਲ, ਇਹ ਫੋਟੋ ਪੁਆਇੰਟ ਤੁਸੀਂ ਦੇਖ ਸਕਦੇ ਹੋ। ਇੱਥੇ ਬੈਠ ਕੇ ਬਈ ਤੁਸੀਂ ਇੱਥੇ ਬੈਠ ਕੇ ਫੋਟੋ ਸ਼ੂਟ ਵੀ ਕਰਵਾ ਸਕਦੇ ਹੋ। ਇਹ ਫੀਲਿੰਗ ਤੁਹਾਨੂੰ ਮਿਲੇਗੀ ਹਿਮਾਚਲ ਵਾਲੀ ਲੁਧਿਆਣਾ ਦੇ ਵਿੱਚ ਹੀ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜੋ ਬਣਾਇਆ ਹੋਇਆ ਹੈ।
ਪੰਜ ਕੁ ਪੰਜ ਕੁ ਮਿੰਟਾਂ 'ਚ ਬੰਦਾ ਤਿੰਨ ਚਾਰ ਕੰਟਰੀ ਦੇਖ ਲੈਂਦਾ। ਹੁਣ ਆਪਾਂ ਇਸ ਤੋਂ ਹਿਮਾਚਲ ਤੋਂ ਬਾਅਦ ਆਪਾਂ ਇੱਕ ਮਿੰਟ ਬਾਅਦ ਪੰਜਾਬ 'ਚ ਜਾ ਵੜਨਾ ਤੇ ਫਿਰ ਬਾਰਡਰ ਪਾਰ ਕਰਕੇ ਪਾਕਿਸਤਾਨ 'ਚ, ਫਿਰ ਅਮਰੀ ਫਿਰ।
ਪੰਜ ਮਿੰਟ ਜੀ। ਜੀ, ਵਾਓ, ਬਾਰਡਰ ਵੀ ਪਾਰ ਹੋ ਜਾਣਾ ਹੈ।
ਹਾਂਜੀ ਹਾਂਜੀ।
ਜੀ
ਇਹ ਖੂਹ ਹੈਗਾ ਜੀ,
ਜੀ, ਖੂਹ।
ਇਹ ਇਹ ਹਿਮਾਚਲੀ ਖੂਹ ਆ, ਉਧਰ ਦੂਸਰਾ ਪੁਰਾਣਾ ਪੰਜਾਬ ਦਾ ਖੂਹ ਹੈ।
ਜੀ
ਤੇ ਆਪਾਂ ਹੁਣ ਚਾਹ ਪੀ ਲਈਏ ਪਹਿਲਾਂ?
ਜੀ ਬਿਲਕੁਲ ਜੀ। ਤੇ ਦੇਖ ਸਕਦੇ ਹੋ ਜਿਹੜਾ ਖੂਹ ਬਣਿਆ ਹੋਇਆ ਹੈ ਸਰ।
ਐ ਕਰਦੇ ਆ, ਚਾਹ ਆਪਾਂ ਬਾਰਡਰ ਤੇ ਜਾ ਕੇ ਪੀਂਦੇ ਆ, ਇੱਕ ਮਿੰਟ ਹੀ ਲੱਗਣਾ, ਕੋਈ ਪਤਾ ਲੰਬਾ ਟਾਈਮ ਲੱਗਣਾ। ਆ ਜਾਓ, ਆ ਜਾਓ।
ਜੀ ਬਿਲਕੁਲ ਜੀ ਜੀ।
ਉਹਦੇ ਬਾਰਡਰ ਤੇ ਲੈ ਆਵੇ ਚਾਹ, ਸਮਝੌਤਾ ਐਕਸਪ੍ਰੈਸ ਤੇ ਬੈਠ ਕੇ ਪੀਵਾਂਗੇ। ਤੇ ਆ ਆ ਗਏ ਜੀ ਅਸੀਂ ਪੰਜਾਬ ਦੇ ਵਿੱਚ।
ਪੰਜਾਬ 'ਚ
ਹਾਂ, ਇਹ ਆਪਣੀ ਜਿਹੜਾ ਮੇਨ ਪੰਜਾਬੀ ਭਾਸ਼ਾ ਗੁਰਮੁਖੀ, ਕੱਲੀ ਗੁਰਮੁਖੀ ਨਹੀਂ, ਉਹ ਉੱਪਰ ਸ਼ਾਹਮੁਖੀ ਵੀ ਆ ਪਾਕਿਸਤਾਨ, ਉਹ ਜਿਹੜੀ ਪਾਕਿਸਤਾਨ ਦੇ ਵਿੱਚ ਲਿਖੀ ਜਾਂਦੀ ਆ, ਬੋਲੀ ਜਾਂਦੀ ਆ।
ਪੰਜਾਬੀ ਭਾਸ਼ਾ ਆਪਣੀ ਗੁਰਮੁਖੀ ਭਾਸ਼ਾ ਜੀ, ਲਿਪੀ ਗੁਰਮੁਖੀ।
ਹਾਂ, ਇਹ ਡੋਲੀ ਹੈਗੀ ਆ ਜੀ।
ਡੋਲੀ ਸਰ, ਇਹ ਇਹ ਕਿਸ ਤਰ੍ਹਾਂ ਮਤਲਬ ਜਿਹੜੀ?
ਇਹ ਪੁਰਾਣਾ ਟਾਈਮ 'ਚ ਕੁੜੀਆਂ ਇਹਦੇ ਵਿੱਚ ਬੈਠ ਕੇ ਜਾਂਦੀ, ਹੁਣ ਤਾਂ ਕੁੜੀਆਂ ਵੱਡੀ ਵੱਡੀਆਂ ਕਾਰ ਕਾਰਾਂ ਕਾਰਾਂ 'ਚ।
ਹਾਂਜੀ, ਹੁਣ ਤਾਂ ਕਾਰਾਂ 'ਚ।
ਤੇ ਜਦੋਂ ਫਿਰ ਭਰਾ ਚੱਕ ਕੇ ਉਹਦੀ ਸੇਫਟੀ ਪੱਖੋਂ, ਸਿਕਿਉਰਿਟੀ ਪੱਖੋਂ ਨੂੰ ਛੱਡ ਕੇ ਆਉਂਦੇ ਸੀਗੇ, ਕਿਉਂਕਿ ਰਸਤੇ ਹੁੰਦੇ ਸੀਗੇ ਤੇ ਸੁਣ ਸੁਣ ਜਦੋਂ ਮਤਲਬ ਜਿਵੇਂ ਕੀ ਕਹਾਂਗੇ, ਲਟੇਰੇ ਲੋਕ ਇਦਾਂ ਦੇ ਸੀਗੇ, ਲਟੇਰਾ ਮਾਈਂਡਡ ਜਿਹੜੇ ਬੰਦੇ ਹੁੰਦੇ।
ਜੀ ਜੀ ਜੀ। ਹੂੰ ਹੂੰ ਹਾਂ ਜੀ, ਇਹ ਕੁੜੀ ਲਈ ਬਣੀ ਹੁੰਦੀ ਸੀ ਡੋਲੀ ਵਾਲੀ ਜਗ੍ਹਾ।
ਇਹ ਕੁੜੀ ਦੀ ਕੁੜੀ ਦੀ ਸੇਫਟੀ ਲਈ ਆ।
ਜੀ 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 ਜੀ।
ਇੱਧਰ ਸੰਦੂਕ ਹੈਗਾ ਵਾ। ਤੇ ਆਹ ਦੇਖੋ, ਆਹ ਤੁਸੀਂ ਭੁੱਲ ਗਏ ਹੋਗੇ ਚਾਟੀ।
ਚਾਟੀ।
ਹਾਂ, ਤੇ ਲੱਸੀ।
ਸੋ ਬਿਲਕੁਲ ਆ ਲੱਸੀ ਵਾਲੀ ਚਾਟੀ ਜਿਹੜੀ ਤੁਸੀਂ ਹੁਣ ਭਾਲਦੇ ਹੋ ਕਿ ਪਿੰਡਾਂ ਦੇ ਵਿੱਚੋਂ ਮਿਲ ਜਾਵੇ, ਤਾਂ ਇੱਥੇ ਜਿਹੜੀ ਕੀ ਹੈ।
ਹਾਂ, ਤੇ ਇੱਧਰ ਆ ਜਾਓ,
ਜੀ
ਇਹ ਸਿਨਰੀ ਹੈਗੀ ਆ ਜੰਨਤ ਜਰਖੜ ਦੀ, ਇੱਕ ਵਧੀਆ ਫੋਟੋ ਪੁਆਇੰਟ ਆ।
ਬਿਲਕੁਲ, ਇੱਕ ਤਸਵੀਰ ਬਣਾਈ ਹੋਈ ਹੈ ਜੰਨਤ ਏ ਜਰਖੜ।
ਹਾਂ, ਆਹ ਦੇਖੋ ਇੱਕ। ਹੂੰ ਇਹ ਪੁਰਾਣੇ ਟੈਲੀਵਿਜ਼ਨ ਹੁੰਦੇ ਸੀਗੇ,
ਇਹ ਸਰ ਕੀ ਚੀਜ਼ ਹੈ?
ਟੈਲੀਵਿਜ਼ਨ। ਹਾਂ ਹਾਂ, ਇਹ ਅਜੇ ਇਕੱਲੇ ਹੀ ਲਿਆਂਦਾ ਵਾ।
ਟੈਲੀਵਿਜ਼ਨ। ਅੱਛਾ, ਪੁਰਾਣੇ ਟਾਈਮ 'ਚ ਇੱਥੋਂ ਮਤਲਬ ਆਪਾਂ ਫੋਨ, ਹੁਣ ਤਾਂ ਬੜਾ ਈਜ਼ੀ ਸਿਸਟਮ ਆ ਗਿਆ ਹੈ।
ਹਾਂ
ਸੋ ਬਿਲਕੁਲ ਤੁਹਾਨੂੰ ਇੱਥੇ ਉਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜੋ ਤੁਸੀਂ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਦੇਖੀਆਂ ਹੋਈਆਂ ਨੇ।
ਹਾਂ ਹਾਂ ਜੀ, ਸਾਹਮਣੇ ਬਾਰਡਰ ਆ, ਬਾਰਡਰ ਤੇ ਬੈਠ ਕੇ ਪਹਿਲਾਂ ਆਪਾਂ ਚਾਹ ਪੀਂਦੇ ਆ ਜੀ।
ਜੀ।
ਜ਼ਿੰਦਗੀ
ਜ਼ਿੰਦਗੀ ਜ਼ੀਰੋ ਕਿਲੋਮੀਟਰ,
ਲਾਹੌਰ
ਲਾਹੌਰ ਇੱਕ ਸੌ ਬਹੱਤਰ ਕਿਲੋਮੀਟਰ, ਦਿੱਲੀ ਤਿੰਨ ਸੌ ਸੋਲਾਂ ਕਿਲੋਮੀਟਰ, ਅੰਮ੍ਰਿਤਸਰ ਇੱਕ ਸੌ ਚੁਰੰਜਾ ਕਿਲੋਮੀਟਰ।
ਬਹੱਤਰ, ਇੱਧਰ ਦਿੱਲੀ। ਹਾਂ, ਇਹ ਬੰਦੇ ਤਾਂ ਸਾਰਾ ਕੁਝ ਟੁਕਦਾ ਸੀ।
ਜੀ ਸਰ, ਬਾਰਡਰ ਵੀ ਜ਼ੀਰੋ ਕਿਲੋਮੀਟਰ ਹੈ, ਬਾਰਡਰ ਵੀ ਨਾਲ ਹੀ ਹੈ।
ਬਾਰਡਰ ਵੀ ਜ਼ੀਰੋ ਕਿਲੋਮੀਟਰ ਬਾਰਡਰ ਤੇ ਆ ਗਿਆ ਆਪਾਂ। ਦੁਨੀਆ ਦੇ ਕਿਲੋਮੀਟਰ ਬੰਦਾ ਗਿਣੀ ਜਾਂਦਾ ਵਾ, ਕਦੇ ਆਪਦੀ ਜ਼ਿੰਦਗੀ ਤੇ ਨਹੀਂ ਗਿਣਦਾ ਹੈਗਾ।
ਜੀ, ਜ਼ਿੰਦਗੀ ਦੇ ਨਹੀਂ ਗਿਣਦਾ, ਸਹੀ ਹੈ ਜੀ।
ਹਾਂ, ਜ਼ਿੰਦਗੀ ਨੂੰ ਜ਼ੀਰੋ ਤੇ ਕਢਾ ਲੈਂਦਾ ਵਾ।
ਚੜ੍ਹਦਾ ਤੇ ਲਹਿੰਦਾ ਪੰਜਾਬ ਵੀ ਬਿਲਕੁਲ ਤੁਸੀਂ ਬਾਰਡਰ ਦੇਖ ਰਹੇ ਹੋ, ਇਹ ਵੀ ਤੁਹਾਨੂੰ ਦਿਖਾਵਾਂਗੇ ਅੰਦਰ ਜਾ ਕੇ।
ਲਿਆ ਬੈਠੋ ਮੈਂ।
ਸੋ ਬਿਲਕੁਲ ਸਮਝੌਤਾ ਐਕਸਪ੍ਰੈਸ ਤੇ ਅਸੀਂ ਬੈਠੇ ਹਾਂ ਜੀ। ਸੋ ਬਿਲਕੁਲ ਤੁਸੀਂ ਦੇਖ ਰਹੇ ਹੋਗੇ ਪਿੱਛੇ ਕਿ ਚੜ੍ਹਦਾ ਤੇ ਲਹਿੰਦਾ ਪੰਜਾਬ, ਯਾਨੀ ਕਿ ਆਪਾਂ ਹੁਣ ਚੱਲਾਂਗੇ ਲਹਿੰਦੇ ਪੰਜਾਬ ਯਾਨੀ ਕਿ ਪਾਕਿਸਤਾਨ ਵਾਲੀ ਸਾਈਡ ਤੇ। ਜਗਰੂਪ ਜੀ, ਲਿਖਿਆ ਹੋਇਆ ਉੱਪਰ ਬਾਰਡਰ ਤੇ ਉੱਪਰ ਪੰਜਾਬ ਉੱਨੀ ਸੌ ਸੰਤਾਲੀ ਤੇ ਇੱਕ ਬੜੀ ਇਮੋਸ਼ਨਲ ਜਿਹੀ ਫੋਟੋ ਲਗਾਈ ਹੋਈ ਤੁਸੀਂ, ਇਹਦਾ ਕੀ ਮਤਲਬ ਹੈ?
ਹਾਂਜੀ, ਇਹ ਇਹ ਦੱਸ ਰਿਹਾ ਵੀ ਉੱਨੀ ਸੌ ਸੰਤਾਲੀ ਦਾ ਇਹ ਸੀਨ ਆ ਵੀ ਦੋ ਮੁਲਕ ਬਣ ਗਏ, ਇੱਕ ਇੰਡੀਆ ਇੱਕ ਪਾਕਿਸਤਾਨ, ਤੇ ਵੱਢਿਆ ਪੰਜਾਬ ਗਿਆ, ਲਹੂ ਲੁਹਾਨ ਪੰਜਾਬ ਹੋਇਆ ਤੇ ਕਿਸਾਨੀ ਨੂੰ ਮਾਰ ਪਈ, ਇਸ ਕਰਕੇ ਕਿਸਾਨ ਨੂੰ ਵੱਢਿਆ ਦਿਖਾਇਆ।
ਜੀ। ਹੂੰ ਜੀ। ਹੂੰ ਜੀ। ਹੂੰ ਜੀ।
ਤੇ ਮਤਲਬ ਉਸ ਟਾਈਮ ਬਹੁਤਾ ਨੁਕਸਾਨ ਕਿਸਾਨਾਂ ਦਾ ਹੋਇਆ, ਕਿਸਾਨੀ ਤਾਂ ਉਹ ਖਤਮ ਹੀ ਹੋ ਗਈ ਸੀ ਇੱਕ ਕਿਸਮ ਦੀ ਲੈ ਕੇ।
ਹੂੰ ਜੀ।
ਤੇ ਦੂਸਰਾ ਸਾਡੀ ਬਾਰਡਰ ਤੇ ਦੋ ਦੇਖੋ, ਚਾਹੇ ਉਹਨਾਂ ਦੇ ਫੌਜੀ ਨੇ ਸਾਡੀ ਨੇ, ਹੈ ਤਾਂ ਬਹਾਦਰੀ ਹੈ ਨਾ।
ਹੂੰ ਜੀ ਬਿਲਕੁਲ।
ਤੇ ਇਹ ਰਾਜਨੀਤਿਕ ਬੰਦਿਆਂ ਦੀ ਦੇਣਾ ਇਹ ਤੋਪਾਂ।
ਹੂੰ
ਲੋਕ ਆਪਸ ਭਾਈਚਾਰਕ ਸਾਂਝ ਰਹਿਣਾ ਚਾਹੁੰਦੇ ਆ, ਰਲ ਮਿਲ ਕੇ ਰਹਿਣਾ ਚਾਹੁੰਦੇ ਨੇ।
ਹੂੰ ਜੀ।
ਤੇ ਸਾਡੀ ਬੋਲੀ ਵੀ ਇੱਕ ਆ, ਸਾਡਾ ਰਹਿਣ ਸਹਿਣ ਵੀ ਇੱਕ ਆ, ਸਾਡਾ ਖਾਣ ਪੀਣ ਵੀ ਇੱਕ ਆ, ਤੇ ਸਾਡੀ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਉਹਨਾਂ ਦੀਆਂ ਉਹਨਾਂ ਦੇ ਗੁਰੂਆਂ ਪੀਰਾਂ ਦੀ ਇੱਧਰਲੀ ਧਰਤੀ ਹੈਗੀ ਆ।
ਜੀ। ਹੂੰ ਹੂੰ
ਤੇ ਲੋਕ ਰਲ ਮਿਲ ਕੇ ਰਹਿਣਾ ਚਾਹੁੰਦੇ ਆ, ਪਰ ਰਾਜਨੀਤਿਕ ਲੋਕਾਂ ਨੇ ਵੰਡੀਆਂ ਪਾਤੀਆਂ। ਇਹ ਸੀਨ ਉਹ ਦੱਸਦਾ ਸੀ।
ਜੀ।
ਹਾਂ
ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਆਪਾਂ ਆਪਣਾ ਪੰਜਾਬ ਗਿਣਦੇ ਆ ਤੇ ਲਹਿੰਦਾ ਪੰਜਾਬ ਆਪਾਂ ਪਾਕਿਸਤਾਨ।
ਹਾਂਜੀ,
ਸਰ, ਇਹ ਕਿਉਂ ਕਹਿੰਦੇ ਨੇ ਚੜ੍ਹਦਾ ਲਹਿੰਦਾ ਪੰਜਾਬ, ਕੁਛ ਦੱਸੋਗੇ? ਕਿਉਂਕਿ ਇਹਨਾਂ ਬੱਚਿਆਂ ਨੇ ਵੀ ਨਹੀਂ ਸੁਣਿਆ ਹੋਵੇਗਾ।
ਆਪਣਾ ਆਪਣਾ ਈਸਟ ਪੂਰਬੀ ਸਾਈਡ ਆ, ਇਧਰੋਂ ਸੂਰਜ ਚੜ੍ਹਦਾ, ਤੇ ਉਹਨਾਂ ਦਾ ਵੈਸਟ ਸਾਈਡ ਆ, ਉਧਰ ਸੂਰਜ ਚੜ੍ਹਦਾ।
ਜੀ। ਹੂੰ ਜੀ, ਇਸ ਕਰਕੇ ਚੜ੍ਹਦਾ ਲਹਿੰਦਾ ਪੰਜਾਬ।
ਤੇ ਹਾਂ, ਤੇ ਇਸ ਕਰਕੇ ਆਪ ਨੂੰ ਚੜ੍ਹਦਾ ਪੰਜਾਬ ਕਹਿੰਦੇ ਆ, ਉਧਰ ਸੂਰਜ ਡੁੱਬ ਜਾਂਦਾ। ਤੇ ਹਾਂ
ਜੀ ਬਿਲਕੁਲ। ਨਾਲ ਨਾਲ ਚਾਹ ਪੀਂਦੇ ਪੀਂਦੇ ਜੀ ਆਪਾਂ ਜਾ ਰਹੇ ਹਾਂ ਅੰਦਰ ਲਹਿੰਦੇ ਪੰਜਾਬ ਵੱਲ ਯਾਨੀ ਕਿ ਪਾਕਿਸਤਾਨ ਵੱਲ,
ਜੀ, ਦੇਖੋ ਬਿਨਾਂ ਪਾਸਪੋਰਟ ਤੋਂ, ਬਿਨਾਂ ਬਿਨਾਂ ਵੀਜ਼ੇ ਤੋਂ, ਬਿਨਾਂ ਕਿਸੇ ਟਿਕਟ ਤੋਂ।
ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ੇ ਤੋਂ। ਜੀ, ਟਿਕਟ ਨਹੀਂ ਲੱਗਣੀ ਇੱਥੇ ਬਈ, ਬਿਲਕੁਲ ਤੁਹਾਨੂੰ ਪਾਕਿਸਤਾਨ ਆਉਣ ਦੇ ਵਿੱਚ।
ਹਾਂ, ਹੁਣ ਉਹ ਸੱਜੇ ਸੱਜੇ ਹੱਥ ਰਾਵੀ ਪੁਲ,
ਜੀ, ਰਾਵੀ ਪੁਲ, ਪਹਿਲਾਂ ਤਾਂ ਰਾਵੀ ਪੁਲ ਦੀਆਂ ਤਸਵੀਰਾਂ ਦੇਖੋ ਤੁਸੀਂ,
ਹਾਂ, ਤੇ ਉਸ ਤੋਂ ਉੱਪਰ ਅੱਗੇ ਪਹਾੜੀ ਦੇ ਉੱਪਰ ਕਰਤਾਰਪੁਰ ਸਾਹਿਬ,
ਕਰਤਾਰਪੁਰ ਸਾਹਿਬ, ਬਿਲਕੁਲ
ਹਾਂ, ਤੇ ਫਿਰ ਸਿੱਧੂ ਮੂਸੇਵਾਲਾ ਪਾਰਕ, ਤੇ ਫਿਰ
ਜੀ, ਸਿੱਧੂ ਮੂਸੇਵਾਲਾ ਪਾਰਕ ਵੀ ਤੇ ਮਿਲਖਾ ਹਾਊਸ, ਕੱਚਾ ਦਰਵਾਜ਼ਾ, ਅਫਗਾਨੀ ਗੇਟ।
ਤੇ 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 ਇੱਧਰ ਸਟੈਚੂ ਆਫ ਲਿਬਰਟੀ। ਤੇ ਮੈਨੂੰ ਲੱਗਦਾ ਦੋ ਸੌ ਗਜ਼ ਜਗ੍ਹਾ ਹੋਊਗੀ, ਇਹਦੇ ਵਿੱਚ ਸੱਤ ਅੱਠ ਕਿੰਨੇ ਵਧੀਆ ਪੁਆਇੰਟ ਨੇ।
ਜੀ। ਹੂੰ ਬਿਲਕੁਲ। ਸਰ, ਪੂਲ ਵੀ ਦੇਖਿਆ ਅਸੀਂ ਤਾਂ ਦੇਖਿਆ ਪੂਲ ਵੀ ਬੱਚਿਆਂ ਲਈ ਪੂਲ ਵੀ ਹੈ ਸਰ, ਇੱਥੇ ਬੱਚੇ ਵੀ ਆਉਂਦੇ ਆ ਕਿਆ ਸਕੂਲੀ ਬੱਚੇ?
ਤੇ ਜਿਹੜੇ ਹਾਂਜੀ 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 ਬੱਚਿਆਂ ਲਈ ਵੱਖਰਾ, ਬੱਚਿਆਂ ਲਈ ਔਰ ਲੇਡੀਜ਼ ਪੂਲ ਆ। ਲੇਡੀਜ਼ ਪੂਲ ਕਿਸੇ ਨੇ ਨਹੀਂ ਬਣਾਇਆ।
ਲੇਡੀਜ਼ ਪੂਲ ਹੈ।
ਜੇ ਕੋਈ ਫੈਮਿਲੀ ਸਮੇਤ ਬੰਦਾ ਆਉਣਾ ਚਾਹੁੰਦਾ ਵਾ ਤੇ ਇੱਥੇ ਮਗਰ ਰੈਸਟੋਰੈਂਟ ਵੀ ਬਣਾਇਆ ਸੀ।
ਹੂੰ ਜੀ।
ਫੈਮਿਲੀ ਆਪਣੇ ਲੇਡੀਜ਼ ਬੱਚੇ ਨਹਾਉਣ, ਤੇ ਬੱਚੇ ਲਈ ਢਾਈ ਕੁ ਫੁੱਟ ਪਾਣੀ ਹੋਊਗਾ ਤੇ ਲੇਡੀਜ਼ ਲਈ ਆਪਣਾ ਸਾਢੇ ਚਾਰ ਪੰਜ ਜਿੰਨਾ ਰੱਖਣਾ ਉਹਨਾਂ ਪਾਣੀ ਰੱਖ ਲਈਦਾ।
ਹੂੰ ਜੀ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਰਹੇ ਹੋਗੇ, ਝੂਲਾ ਵੀ ਬਹੁਤ ਅੱਛਾ ਬਣਿਆ ਹੋਇਆ ਹੈ ਜਿੱਥੇ ਬੈਠ ਕੇ ਸਾਰਾ ਲਹਿੰਦਾ ਪੰਜਾਬ ਜਿਹੜਾ ਕੀ ਹੈ ਦੇਖਿਆ ਜਾ ਸਕਦਾ ਇੱਥੇ ਬੈਠ ਕੇ।
ਹਾਂਜੀ ਹਾਂਜੀ,
ਸਰ, ਮੂਸੇ ਵਾਲਾ ਕਾਰਨਰ ਵੀ ਬਣਾਇਆ ਹੋਇਆ ਤੁਸੀਂ।
ਬਿਲਕੁਲ ਜੀ, ਬਿਲਕੁਲ ਜੀ। ਮੂਸੇਵਾਲਾ ਪਾਰਕ, ਕਿਉਂਕਿ ਮੂਸੇਵਾਲਾ ਸਾਡਾ ਆਈਕੋਨ ਆ ਨਾ ਨੌਜਵਾਨਾਂ ਦਾ।
ਜੀ,
ਇਹ ਮਿਲਖਾ ਸਿੰਘ ਦਾ ਘਰ ਵੀ ਆ।
ਮਿਲਖਾ ਸਿੰਘ ਦਾ ਘਰ ਵੀ ਹੈ।
ਹਾਂ, ਤੇ ਇਹ ਕਰਤਾਰਪੁਰ ਸਾਹਿਬ ਆ, ਤੇ ਕਰਤਾਰਪੁਰ ਸਾਹਿਬ ਤੋਂ ਅੱਗੇ ਗੇਟ ਅਮਰੀਕਾ ਦਾ ਆ ਗਿਆ।
ਜੀ ਜੀ, ਅਮਰੀਕਾ ਵੀ ਆ ਗਏ ਆਪਾਂ ਬਿਨਾਂ ਪਾਸਪੋਰਟ ਬਈ, ਬਿਨਾਂ ਵੀਜ਼ੇ ਤੋਂ ਅਮਰੀਕਾ ਦਾ ਗੇਟ ਵੀ ਆਪਾਂ ਕ੍ਰੋਸ ਕਰ ਚੱਲੇ ਆ ਜੀ।
ਤੇ ਚਲੋ ਜੀ, ਆਓ ਤੁਹਾਨੂੰ ਪਹਿਲਾਂ ਅਮਰੀਕਾ ਹੀ ਲੈ ਚੱਲੀਏ।
ਜੀ
ਇਹ ਉੱਪਰ ਪਹਾੜੀ ਦੇ ਉੱਪਰ ਝੌਂਪੜੀ ਆ ਬੈਠਣ ਨੂੰ।
ਜੀ, ਇਹ ਵੀ ਇੱਕ ਵਿਊ ਦੇਖਣ ਲਈ ਬਹੁਤ ਅੱਛਾ ਤੁਸੀਂ ਵਿਊ ਬਣਾਇਆ ਹੋਇਆ ਹੈ।
ਹਾਂਜੀ, ਇਹ ਟਰੀ ਹਾਊਸ ਆ ਜੀ ਉੱਪਰ। ਇਹ ਪਹਾੜੀ ਏਰੀਆ ਆ ਗਿਆ।
ਜੀ।
ਇਹ ਪਾਰਕ ਆ ਫੈਮਲੀਆਂ ਦੇ ਬੈਠਣ ਲਈ, ਕਿਸੇ ਨੇ ਆਪਦਾ ਕੋਈ ਪਾਰਟੀ ਕਰਨੀ ਆ, ਕੋਈ ਹੋਰ ਐਂਟਰਟੇਨਮੈਂਟ ਜੋ ਵੀ ਕਰਨਾ।
ਹੂੰ ਸਰ, ਰੈਸਟੋਰੈਂਟ ਵੀ ਹੈ ਨਾਲ ਨਾਲ।
ਹਾਂ, ਰੈਸਟੋਰੈਂਟ ਵੀ ਆ। ਆ ਜਾਓ ਜੀ, ਇਹ ਪੰਜੇ ਕੰਟੀਨੈਂਟ ਯੂਐਨ ਯੂਐਨਓ ਚੇਅਰ, ਬੈਠੋ ਇੱਥੇ।
ਜੀ, ਅਮਰੀਕਾ, ਏਸ਼ੀਆ, ਆਸਟ੍ਰੇਲੀਆ।
ਹਾਂ, ਇਹ ਪੰਜੇ ਮਹਾਂਦੀਪਾਂ ਦੇ ਉੱਤੇ ਮਗਰ ਆਹ ਨੌਂ ਗਿਆਰਾਂ ਦਾ ਇੱਕ ਸੀਨ।
ਜੀ ਜੀ ਬਿਲਕੁਲ।
ਹਾਂਜੀ, ਬੈਠੋ ਤੁਸੀਂ ਕੁਰਸੀ ਤੇ ਬੈਠੋ।
ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ ਇਹ ਕਿ ਕਿਸ ਤਰੀਕੇ ਨਾਲ ਤੁਸੀਂ ਪੰਜ ਕੰਟਰੀਜ਼ ਜੋ ਨੇ ਇੱਥੇ ਬੜਾ ਅੱਛਾ ਜਿਹੜਾ ਬਣਿਆ ਹੋਇਆ ਵਿਊ।
ਮੋਰੇ
ਤੁਸੀਂ ਜ਼ਰੂਰ ਆਓ, ਮੈਂ ਤਾਂ ਕਹਾਂਗੀ ਇੱਕ ਵਾਰ, ਤੇ ਇੱਥੇ ਦਾ ਮਾਹੌਲ ਜਿਹੜਾ ਨਾ ਤੁਸੀਂ ਵਿਊ ਦੇਖੋਗੇ ਤੇ ਤੁਸੀਂ ਆਪ ਕਹੋਗੇ ਅਸੀਂ ਕਿੱਥੇ ਆ ਗਏ ਹਾਂ ਲੁਧਿਆਣਾ ਦੇ ਵਿੱਚ ਇੰਨੀ ਜਗ੍ਹਾ। ਜੀ ਜੀ
ਆਓ ਪਾਰਕ ਚੱਲਦੇ ਆ, ਤੁਹਾਨੂੰ ਨਵੀਂ ਜਾਣਕਾਰੀ ਦੱਸੀਏ। ਇਹ ਹਾਰਟ ਪਾਰਕ ਆ ਜੀ,
ਜੀ,
ਇਹਦਾ ਮੀਨਿੰਗ ਪਤਾ ਜੀ?
ਆਈ ਲਵ you ਇੱਕ ਸੌ ਤੇਰਾਂ ਦੇਖ ਸਕਦੇ ਹੋ, ਹਾਰਟ ਪਾਰਕ ਹੈ ਜਿਹੜਾ।
ਹਾਂ,
ਇਹ ਵੀ ਇੱਥੇ ਫੋਟੋ, ਸਰ ਇਹ ਵੀ ਫੋਟੋ ਸੈਸ਼ਨ ਲਈ ਹੈ।
ਫੋਟੋ ਸੈਸ਼ਨ ਲਈ ਆ। ਤੇ ਉਧਰ ਹੈਗਾ ਚਾਰ ਸੌ ਬੱਤੀ ਆਈ ਲਵ you to.
ਜੀ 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 ਬਿਲਕੁਲ, ਮੁੰਡਾ ਕੁੜੀ ਲਈ ਜਿਹੜਾ ਕੀ ਹੈ ਪੁਆਇੰਟ ਬਣਿਆ ਹੈ, ਦੋਸਤਾਂ ਲਈ ਵੀ ਹੋ ਸਕਦਾ ਹੈ।
ਇਹ ਇੱਕ ਕਪਲ ਲਈ, ਮੁੰਡਾ ਕੁੜੀ ਲਈ, ਮਤਲਬ ਇਹ ਮੁੰਡਾ ਲਈ ਕੁੜੀ ਲਈ ਨਹੀਂ, ਦੋ ਦੋਸਤਾਂ ਲਈ ਵੀ ਹੋ ਸਕਦਾ, ਤੇ ਮੈਂ ਕਹਿੰਦਾ ਭੈਣ ਭਰਾ ਲਈ ਵੀ ਹੋ ਸਕਦਾ, ਤੇ ਮਾਂ ਤੇ ਪੁੱਤ ਲਈ ਵੀ ਹੋ ਸਕਦਾ ਵਾ।
ਬਿਲਕੁਲ ਜੀ ਜੀ ਜੀ
ਤੇ ਜਿਹੜਾ ਪਿਆਰ ਆ ਤਾਂ ਪਿਆਰ ਹੀ ਹੈ ਜਿੱਥੇ ਮਰਜ਼ੀ ਹੋਵੇ।
ਬਿਲਕੁਲ। ਸੈਲਫੀ ਪੁਆਇੰਟ ਬਣਿਆ ਹੈ ਜੀ, ਪਹਿਲਾਂ ਇੱਧਰ ਇੱਕ ਸੌ ਤੇਰਾਂ, ਫਿਰ ਇੱਧਰ ਇੱਕ ਚਾਰ ਤਿੰਨ ਦੋ, ਯਾਨੀ ਕਿ ਆਈ ਲਵ you to. ਦੇਖ ਸਕਦੇ ਹੋ, ਇਹ ਪੁਆਇੰਟ ਵੀ ਬਹੁਤ ਅੱਛਾ ਹੈ ਜਿੱਥੇ ਤੁਸੀਂ ਆ ਕੇ ਆਪਣਾ ਫੋਟੋ ਸੈਸ਼ਨ ਵੀ ਕਰ ਸਕਦੇ ਹੋ।
ਆ ਜਾਓ ਹੁਣ ਰੈਸਟੋਰੈਂਟ ਚੱਲਦੇ ਆਪਾਂ।
ਜੀ ਬਿਲਕੁਲ, ਰੈਸਟੋਰੈਂਟ ਨੈਕਸਟ ਚੱਲਦੇ ਹਾਂ ਆਪਾਂ। ਸਰ, ਰੈਸਟੋਰੈਂਟ ਤੇ ਵੀ ਮਤਲਬ ਇੱਥੇ ਤੁਹਾਡੇ ਕੋਲ ਆਉਂਦੇ ਹੋਣਗੇ, ਕਿਉਂਕਿ ਆਪਾਂ ਸੁਣਿਆ ਇੱਥੇ ਤੁਸੀਂ ਰੂਮ ਵੀ ਬਣਾਏ ਹੋਏ ਨੇ।
ਹਾਂਜੀ ਹਾਂਜੀ, ਤੇ ਇਹ ਰੂਮ ਵੀ ਨੇ, ਔਰ ਰੂਮ ਵੀ ਇਦਾਂ ਦੇ ਆ ਜੀ।
ਜੀ ਜੀ
ਤੇ ਜੇ ਤੁਸੀਂ ਹਾਈ ਫਾਈ ਰੂਮ 'ਚ ਰਹਿਣਾ, ਵਧੀਆ ਰੂਮ 'ਚ ਰਹਿਣਾ ਚਾਹੁੰਦੇ, ਰੈਪ ਮਿਲ ਜੂ। ਜੇ ਝੌਂਪੜੀ ਆ ਕਾਨਿਆਂ ਦੀ, ਉਹ 'ਚ ਰਹਿਣਾ ਚਾਹੁੰਦੇ, ਉਹ ਵੀ ਮਿਲ ਜੂ।
ਜੀ
ਜੇ ਕੱਚੇ 'ਚ ਰਹਿੰਦੇ ਆ ਤਾਂ ਕੱਚਾ ਵੀ ਮਿਲ ਜੂਗਾ, ਜਿੱਦਾਂ ਦਾ ਬੰਦਾ ਚਾਹੁੰਦਾ ਵਾ।
ਜੀ, ਇੱਥੇ ਸਾਰਾ ਕੁਝ ਅਵੇਲੇਬਲ। ਜੀ
ਉਹ ਰੈਸਟੋਰੈਂਟ ਦੇਖ ਲਈ ਪਹਿਲਾਂ।
ਸੋ ਬਿਲਕੁਲ ਰੈਸਟੋਰੈਂਟ ਵੀ ਜ਼ਰੂਰ ਤਸਵੀਰਾਂ ਦਿਖਾਵਾਂਗੇ।
ਸੌਰੀ, ਠੰਡ ਕਰਕੇ ਬੰਦ ਕੀਤਾ ਹੋਇਆ।
ਆਜੋ ਜੀ, ਰੈਸਟੋਰੈਂਟ ਤੇ ਆ ਗਏ ਆਪਾਂ ਜੀ ਹੁਣ।
ਤੇ ਮੈਂ ਲਾਈਟ ਜਗਾਉਣਾ ਜੀ।
ਸੋ ਨਵਾਂ ਸਾ ਨਜ਼ਾਰਾ ਜੋ ਹੈ ਤੁਸੀਂ ਰੈਸਟੋਰੈਂਟ ਦੇ ਵਿੱਚ ਦੇਖ ਸਕਦੇ ਹੋ। ਸਰ, ਇਹ ਕਿੱਦਾਂ ਮਾਈਂਡ ਦੇ ਵਿੱਚ ਆਇਆ ਹੈ, ਕਿਸ ਤਰੀਕੇ ਨਾਲ? ਪਹਿਲਾਂ ਤਾਂ ਇੱਥੇ ਹੈਪੀ ਬਰਥਡੇ ਵਾਲਾ ਵਿਊ ਦੇਖ ਸਕਦੇ ਹੋ, ਐਨੀਵਰਸਰੀ ਵੀ ਲਿਖਿਆ ਹੋਇਆ ਹੈ।
ਹਾਂ, ਮੇਰੀ ਜ਼ਿੰਦਗੀ ਦਾ ਖਾਸ ਦਿਨ, ਜੋ ਵੀ ਤੁਸੀਂ ਆਪਦਾ ਐਨੀਵਰਸਰੀ ਮਨਾਉਣੀ ਆ, ਹੈਪੀ ਬਰਥਡੇ ਮਨਾਉਣਾ, ਤੇ ਕਿਸੇ ਵੀ ਤਰ੍ਹਾਂ ਦਾ ਇੱਥੇ ਆਰਾਮ ਨਾਲ ਸੌ ਪੰਜਾਹ ਬੰਦੇ ਦੀ ਵਧੀਆ ਪਾਰਟੀ ਹੋ ਸਕਦੀ ਆ।
ਜੀ। ਹੂੰ ਜੀ।
ਔਰ ਆਲੇ ਦੁਆਲੇ ਖੇਤਾਂ ਦਾ ਵਿਊ ਬੜਾ ਵਧੀਆ ਤੇ ਕੰਜਸਟਡ ਨਹੀਂ ਹੈਗਾ ਤੇ ਬੜਾ ਵਧੀਆ ਆਪਦੇ ਆਪ 'ਚ ਹੀ ਇੱਕ ਵੱਖਰੀ ਜਿਹੀ ਚੀਜ਼ ਆ, ਸ- ਅਹ ਕਹਿਣ ਦਾ ਸਕੂਨ ਵਾਲੀ ਚੀਜ਼ ਆ।
ਹੂੰ ਸਕੂਨ ਵਾਲੀ ਚੀਜ਼ ਹੈ।
ਤੇ ਜਦੋਂ ਬੰਦਾ ਆ ਜਾਂਦਾ ਇੱਥੇ, ਕਿਸੇ ਨੇ ਮੈਂ ਕਹਿੰਦਾ ਲਿਖਣਾ ਵੀ ਹੋਵੇ, ਕਿਤਾਬਾਂ ਪੜ੍ਹਨੀਆਂ ਹੋਣ, ਕਿਤਾਬ ਲਿਖਣੀ ਹੋਵੇ, ਤੇ ਜਾਂ ਬੰਦਾ ਜ਼ਿੰਦਗੀ 'ਚ ਇਕੱਲਤਾ ਜਿਹੀ ਹੋਵੇ, ਤੇ ਉਹ ਸਾਰਾ ਸਕੂਨ ਮਿਲੂ।
ਹੂੰ ਹੂੰ ਜੀ,
ਇਕੱਲੇ ਬੰਦੇ ਦੇ ਵਿੱਚ ਹੀ ਲੱਗੀ ਜਾਂਦਾ ਇੱਥੇ। ਆਹ ਦੇਖੋ, ਹਾਂ ਹਾਂ, ਆ ਮੇਰਾ ਸਿਰਹਾਣਾ ਵੀ ਇੱਥੇ ਰੱਖਿਆ, ਮੈਂ ਤਾਂ ਆਰਾਮ ਨਾਲ ਇੱਥੇ ਆ ਕੇ ਸੌਂ ਜਾਂਦਾ ਹੁੰਦਾ ਮੈਂ।
ਇੱਕ ਖਾਸ ਦਿਨ ਕਹਿ ਸਕਦੇ, ਮੇਰੀ ਜ਼ਿੰਦਗੀ ਦਾ ਖਾਸ ਦਿਨ ਤੁਸੀਂ ਇੱਥੇ। ਜੀ। ਸੋ ਜੰਨਤ ਦਾ ਦਰ- ਕਹਿ ਸਕਦੇ ਆਪਾਂ ਕਿ ਜੰਨਤ।
ਤੇ ਹਾਂ, ਸੌਰੀ, ਗੇਟ ਬਾਹਰੋਂ ਬੰਦ ਆ, ਪਰ ਉੱਧਰ ਦੀ ਜਾਣਾ ਪੈਣਾ।
ਸੋ ਜੇਕਰ ਤੁਸੀਂ ਜੰਨਤ ਤੇ ਜਰਖੜ ਚ ਰੁਕਣਾ ਚਾਹੁੰਦੇ ਹੋ, ਸਟੇ ਕਰਨਾ ਚਾਹੁੰਦੇ ਹੋ, ਤਾਂ ਇੱਥੇ ਹੋਟਲ ਰੈਸਟੋਰੈਂਟ ਵਾਂਗੂ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ
ਹਾਂ, ਇਹ ਅਟੈਚ ਬਾਥਰੂਮ ਹੁਣ ਥੋੜ੍ਹਾ ਜਿਹਾ ਨਾ ਖੇਡਾਂ ਕਰਕੇ ਸਾਡੇ ਰੂਮ ਅਪਸੈਟ ਜਿਹੇ ਹੋਏ ਨੇ, ਕੁਰਸੀਆਂ ਕੁਰਸੀਆਂ ਲੱਗਣ ਤੋਂ ਰਹਿੰਦੀਆਂ ਨੇ।
ਜੀ ਜੀ
ਕਿਸੇ ਨੇ ਰਾਤ ਕੱਟਣੀ ਹੈ, ਵਧੀਆ ਦੋਨੋਂ ਏਸੀ ਰੂਮ ਹੋਣਗੇ।
ਹੂੰ
ਤੇ ਇੱਧਰ ਆਓ, ਤੁਹਾਨੂੰ ਝੌਂਪੜੀ ਵੀ ਦਿਖਾਉਣਾ। ਇਹ ਕਾਨਿਆਂ ਦੀ ਝੌਂਪੜੀ ਆ ਜੀ।
ਜੀ।
ਤੇ ਆ ਫਿਰ ਦਰਵਾਜ਼ਾ ਆ ਗਿਆ ਆਪਣਾ, ਇਹਦੇ ਵਿੱਚ ਥੱਲੇ ਆ ਪਾਣੀ ਚੱਲੇਗਾ ਮਤਲਬ।
ਹੂੰ ਜੀ।
ਹਾਂ
ਸਕੂਟਰ ਵੀ ਪਿਆ ਹੈ ਜੀ, ਪਹਿਲਾਂ ਦੇਖਦੇ ਹੁੰਦੇ ਤੁਸੀਂ ਇਹ ਸਕੂਟਰ ਜੋ ਹੈ ਸਰ, ਚੇਤਕ, ਚੇਤਕ ਕਹਿ ਸਕਦੇ ਨੇ, ਚੇਤਕ ਪੁਰਾਣਾ।
ਹਾਂਜੀ ਹਾਂਜੀ, ਚੇਤਕ ਆ ਤੁਸੀਂ। ਹਾਂ, ਇੱਥੇ ਜਿਹੜੇ ਨਵੇਂ ਵਿਆਹੇ ਜੋੜੇ ਫੋਟੋ ਕਰਾਉਂਦੇ ਨੇ ਆ ਕੇ ਬੈਠ ਕੇ।
ਹੂੰ ਜੀ। ਸੋ ਨਲਕਾ ਵੀ ਲੱਗਿਆ ਹੋਇਆ ਜੀ, ਤੁਸੀਂ ਨਲਕੇ ਵਾਲੀ ਫੀਲਿੰਗ ਵੀ।
ਹਾਂ, ਪੁਰਾਣਾ ਜਿਹੜੇ ਜਿਹੜੇ ਨਲਕੇ ਪਤਾ ਹੀ ਨਹੀਂ ਅੱਜ ਕੱਲ੍ਹ, ਇਹਨੂੰ ਕੁੱਤਾ ਨਲਕਾ, ਕੁੱਤਾ ਨਲਕਾ ਕਹਿੰਦੇ ਸੀ, ਤੇ ਵੀ ਉਹ ਮਦਰੇ ਕਰਦਾ ਸੀਗਾ।
ਜੀ, ਅੱਜ ਕੱਲ ਗਾਇਬ ਨੇ। ਜੀ। ਹੂੰ
ਤੇ ਆਓ ਤੁਹਾਨੂੰ ਹੋਰ ਦਿਖਾਈਏ ਜੀ, ਨਨਕਾਣਾ ਸਾਹਿਬ ਬੱਸ ਅੱਡੇ ਤੇ ਲੈ ਕੇ ਚੱਲਦੇ ਆ ਜਾਓ। ਆਹ ਸੀਨ ਤੁਹਾਨੂੰ ਕਿਤੇ ਨਹੀਂ ਮਿਲੇਗਾ ਜੀ। ਇਹ ਵੀ ਇੱਕ ਬੜਾ ਭਾਵੁਕ ਆ ਨਨਕਾਣਾ ਸਾਹਿਬ ਬੱਸ ਅੱਡਾ।
ਬਿਲਕੁਲ, ਬੱਸ ਅੱਡਾ ਨਨਕਾਣਾ ਸਾਹਿਬ ਤੁਸੀਂ ਦੇਖ ਸਕਦੇ ਹੋ ਇੱਥੇ, ਜਿੱਥੇ ਬੱਸ ਆਂਦੀ ਹੈ ਜਦੋਂ ਤਾਂ ਵੇਟ ਕਰਨਾ ਹੁੰਦਾ ਤਾਂ ਉਦੋਂ ਆਹ ਜਗ੍ਹਾ ਤੁਹਾਨੂੰ ਯਾਦ ਆਂਦੀ ਹੋਣੀ ਆ।
ਹਾਂ, ਤੇ ਇਹ ਕਿਸੇ ਨੇ ਫੈਮਿਲੀ ਅੱਠ ਦਸ ਮੈਂਬਰ ਨੇ, ਉਹਨਾਂ ਨੇ ਨਾਲ ਕਿਚਨ ਹੈਗੀ ਆ, ਓਪਨ ਕਿਚਨ ਆ ਇਹ।
ਜੀ ਜੀ।
ਜੇ ਕੋਈ ਮੰਨ ਲਓ ਫੰਕਸ਼ਨ ਹੁੰਦਾ, ਇੱਥੇ ਬੈਠ ਕੇ ਕਿਸੇ ਨੇ ਖਾਣਾ। ਖੂਹ ਹੈਗਾ, ਇਹ ਖੂਹ ਵੀ ਇੱਕ, ਆਓ ਤੁਹਾਨੂੰ ਦੱਸਾਂ ਇਹਦੇ ਬਾਰੇ, ਖੂਹ ਬਾਰੇ ਵੀ।
ਹੂੰ ਜੀ।
ਇਹ ਖੂਹ ਦੀਆਂ ਜਵਾਕਾਂ ਨੂੰ ਖੂਹ ਚੱਲਦਾ ਵੀ ਆ, ਇਹ ਇੱਕ ਐਕਸਰਸਾਈਜ਼ ਵੀ ਵਧੀਆ ਹੋ ਸਕਦੀ ਆ।
ਹੂੰ
ਇਹਨਾਂ ਦੇ ਨਾਂ ਹੀ ਨਹੀਂ ਪਤਾ ਜਵਾਕਾਂ ਨੂੰ, ਜਿਵੇਂ ਇਹਨੂੰ ਗਰਦਨ ਕਹਿੰਦੇ ਆ, ਆਹ ਚੱਕਲਾ ਵਾ, ਉਹ ਚੱਕਲੀ ਆ, ਉਹ ਕੁੱਤਾ, ਉਹ ਟਿੰਡਾਂ ਨੇ, ਉਹ ਜਿਹਦੇ 'ਚ ਪਾਣੀ ਡਿੱਗਦਾ ਉਹ ਪਾਰੀ ਆ, ਆਹ ਲਾਠਾ।
ਜੀ। ਜੀ। ਹੂੰ ਜੀ।
ਤੇ ਇਹ ਹਰ ਚੀਜ਼ ਇੱਕ ਬੜੀ ਬੰਦੇ ਦੇ ਗਿਆਨ 'ਚ ਵਾਧਾ ਕਰਦੀ ਹੈ, ਖਾਸ ਕਰਕੇ ਬੱਚਿਆਂ ਦੇ।
ਹੂੰ ਜੀ।
ਆਜ ਹੁਣ ਉੱਪਰ ਚੱਲਦੇ ਆਪਾਂ।
ਸਰ, ਲਾਹੌਰ ਵੱਲ ਨੂੰ?
ਹਾਂ ਜੀ, ਲਾਹੌਰ ਚੱਲਦੇ ਆਪਾਂ ਹੁਣ।
ਜੀ, ਸੋ ਬਿਲਕੁਲ ਲਾਹੌਰ ਵੱਲ ਨੂੰ ਆਪਾਂ ਜਾ ਰਹੇ ਹਾਂ।
ਹਾਂ, ਪਹਿਲਾਂ ਲਾਹੌਰ, ਫਿਰ ਦਿੱਲੀ,
ਜੀ
ਦਿੱਲੀ ਤੋਂ ਫਿਰ ਘਰਾਂ ਨੂੰ।
ਜੀ
ਲਓ, ਤੁਸੀਂ ਇਹ 'ਚ ਖੜੋ, ਰਾਣੀ ਟਾਕੀ ਦੇਖਿਆ ਜੀ ਨਾ ਧਰਮਵੀਰ ਫਿਲਮ?
ਜੀ। ਹਾਂਜੀ।
ਧਰਮਵੀਰ ਫਿਲਮ ਦੇ ਵਿੱਚ ਰਾਣੀ ਟਾਕੀ ਦਿਖਾਈ ਸੀ।
ਜੀ ਜੀ ਜੀ।
ਹਾਂ, ਇਹ ਰਾਣੀ ਟਾਕੀ ਦਾ ਮੀਨਿੰਗ ਆ ਵੀ ਜਦੋਂ ਰਾਜਾ ਜੰਗ ਜਿੱਤ ਕੇ ਆਉਂਦਾ ਸੀ ਜਾਂ ਜੰਗ ਲਈ ਜਾਂਦਾ ਸੀ, ਉਹਨੂੰ ਸੀ ਆਫ ਕਰਨਾ ਜਾਂ ਉਹਦਾ ਸਵਾਗਤ ਕਰਨਾ, ਉਹ ਰਾਣੀ ਰਾਣੀ ਖੜਕੇ 'ਚ ਕਰਦੀ ਸੀ।
ਹੂੰ ਜੀ ਹੂੰ ਵੀ ਇੱਥੋਂ ਦੇਖ ਕੇ ਜੋ ਹੈ। ਹੂੰ
ਤੇ ਫਿਰ ਅੱਜ ਕੱਲ੍ਹ ਚਲੋ ਕੁੜੀਆਂ ਵੀ ਰਾਣੀਆਂ ਹੀ ਨੇ, ਤੇ ਕੁੜੀਆਂ ਕੁੜੀਆਂ ਲਈ ਇੱਕ ਫੋਟੋ ਪੁਆਇੰਟ ਬਣ ਗਿਆ।
ਜੀ ਬਿਲਕੁਲ। ਜੀ, ਫੋਟੋ ਪੁਆਇੰਟ।
ਆਓ, ਇਹ ਦਰਬਾਰੇ ਖਾਲਸਾ ਲਾਹੌਰ ਦੇ ਵਿੱਚ।
ਦਰਬਾਰੇ ਖਾਲਸਾ ਲਾਹੌਰ 'ਚ।
ਹਾਂ, ਇਹ ਅਜੇ ਰੈਡੀ ਹੋਣਾ ਵਾ। ਇਹ 'ਚ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਏ ਦੀ ਫੋਟੋ ਲਾਵਾਂਗੇ।
ਜੀ।
ਇਹ ਆ ਗਏ ਸੱਤ ਅਜੂਬੇ ਦੁਨੀਆ ਦੇ। ਇਹ ਐਫਲ ਟਾਵਰ, ਇਹ ਆਪਣਾ ਤਾਜ ਮਹਿਲ, ਇਹ ਚੀਨ ਦੀ ਦੀਵਾਰ,
ਤਾਜ ਮਹਿਲ, ਚੀਨ ਦੀ ਦੀਵਾਰ, ਪੱਥਰ, ਖਾਲਸਾ ਰਾਜ।
ਤੇ ਹਾਂ, ਇਹ ਦੱਸ ਰਿਹਾ ਵੀ ਦੁਨੀਆ ਦੇ ਅਜੂਬਿਆਂ 'ਚ ਖਾਲਸਾ ਰਾਜ ਵੀ ਇੱਕ ਅਜੂਬਾ ਸੀ।
ਜੀ ਬਿਲਕੁਲ।
ਇਹ ਆਪਣਾ ਹੋ ਗਿਆ ਰੋਮ, ਹਾਂ, ਤੇ ਤੁਰਕੀ, ਇਹ ਈਰਾਨ ਦਾ ਬੈਬੀਲੋਨ ਹੈਗੇ।
ਕਲੋਜ਼ੀਅਮ। ਜੀ, ਤੁਰ ਤੁਰਕੀ। ਹੂੰ ਮਿਸਰ।
ਹਾਂ, ਇੱਥੋਂ ਸਾਡਾ ਸਭਿਅਤਾ ਸਟਾਰਟ ਹੁੰਦੀ ਆ।
ਜੀ
ਇਹ ਹੁਣ ਇਸ ਟਾਈਮ ਕਹਿੰਦੇ ਬਰਾਨ ਹੋ ਗਿਆ ਪੂਰੀ ਤਰ੍ਹਾਂ।
ਬਿਲਕੁਲ।
ਇਹ ਸਾਡੇ ਇਹ ਸਾਡੇ ਜਿਹੜੇ ਜਰਨਲਿਸਟ ਨੇ ਜਿੰਨੇ ਵੀ, ਇਹ ਉਹਨਾਂ ਨੂੰ ਸਮਰਪਿਤ ਆ ਵੀ ਵਿਚਾਰੇ ਨੂੰ ਕਿੰਨੀ ਘਾਲਣਾ ਘੱਲਣੀ ਪੈਂਦੀ ਆ।
ਜੀ ਜੀ, ਤੁਸੀਂ ਇੱਕ ਖੁਦ ਜਰਨਲਿਸਟ ਹੋ ਤੇ ਤੁਸੀਂ ਇੱਕ ਤਸਵੀਰ ਵੀ ਬਣਾਈ ਹੈ।
ਜਿਵੇਂ ਹਾਂ, ਨਹੀਂ ਨਹੀਂ, ਹਾਂ ਬਣਾਈ ਹੈ।
ਜੀ
ਹੁਣ ਮੈਨੂੰ ਪਤਾ ਰਾਜਪੂਤਾਂ ਨੂੰ ਵੀਹ ਵੀਹ ਸਾਲ ਹੋ ਗਏ ਵਿਚਾਰਿਆਂ ਨੂੰ ਲੱਗੇ ਨੂੰ।
ਜੀ ਜੀ। ਸੋ ਬਿਲਕੁਲ ਇਹ ਇਹ ਇੱਕ ਅ, ਬਹੁਤ ਅੱਛੀ ਪਿਕਚਰ ਆਪਾਂ ਕਹਿ ਸਕਦੇ, ਤੁਸੀਂ ਆਪਣੇ ਆਪ ਨੂੰ ਇਸ ਨੂੰ ਡੈਡੀਕੇਟ ਕੀਤਾ ਹੋਇਆ ਹੈ।
ਤੇ ਹਾਂ, ਬਸ ਜਿ- ਜਿੰਨੇ ਵੀ ਜਰਨਲਿਸਟ ਨੇ, ਜਿੰਨੇ ਵੀ ਜਿੰਨੇ ਵੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜੀ, ਜਿੰਨੇ ਵੀ ਜਰਨਲਿਸਟ ਹੈ, ਇੱਕ ਤੁਸੀਂ ਆਪਣੇ ਅਹੁਦੇ ਨੂੰ ਡੈਡੀਕੇਟ ਕੀਤਾ ਹੋਇਆ ਇੱਥੇ। ਸੋ ਬਿਲਕੁਲ ਸਰ, ਆਹ ਬਹੁਤ ਅੱਛਾ ਵਿਊ ਹੈ ਜੀ। ਸਰ, ਨੈਕਸਟ ਪੁਆਇੰਟ ਤੇ?
ਇਹ ਇਹ ਰਾਜਾ ਰਾਣੀ ਪੁਆਇੰਟ ਆ। ਜੇ ਮੁੰਡਾ, ਹਾਂ, ਇਹ ਮੁੰਡਾ ਕੁੜੀ ਦੇ ਫੋਟੋ ਲਈ, ਜਿਵੇਂ ਕੁੜੀ ਬੈਠ ਜਾਂਦੀ ਹੈ, ਮੁੰਡਾ ਨਾਲ ਖੜ ਜਾਂਦਾ।
ਇਹ ਰਾਜਾ ਰਾਣੀ ਪੁਆਇੰਟ ਹੈ। ਜੀ ਜੀ ਬਿਲਕੁਲ, ਫੋਟੋਜ਼ ਲਈ ਬਹੁਤ ਅੱਛਾ ਪੁਆਇੰਟ ਤੁਸੀਂ ਇਹ ਬਣਾਇਆ ਹੋਇਆ।
ਕੋਈ ਵੀ ਕਰਾ ਸਕਦੇ ਆ, ਦੋ ਦੋਸਤ ਮਿੱਤਰ ਜੋ ਵੀ ਆ ਨਾ, ਕਿਸੇ ਕਿਸੇ ਫੋਟੋ ਲਈ ਵਧੀਆ ਪੁਆਇੰਟ ਆ। ਔਰ ਇਹ ਵੀ ਆ, ਲੋਕ ਧਰਤੀ ਤੇ ਦਰਖਤ ਨਹੀਂ ਲਾਉਂਦੇ, ਕੋਠੇ ਤੇ ਵੀ ਲਾਏ ਹੋਏ ਨੇ,
ਤੁਸੀਂ ਕੋਠੇ ਤੇ ਵੀ ਲਗਾਏ ਹੋਏ ਹੈ।
ਲਗਾਏ ਹੋਏ ਨੇ, ਹਾਂਜੀ।
ਜੀ ਜੀ
ਤੇ ਇਹ ਟੀ ਪੁਆਇੰਟ ਹੈ, ਸਵੇਰੇ ਸਵੇਰੇ ਚਾਹ ਚੂਹ ਪੀਣੀ ਹੋਵੇ
ਜੀ, ਇੱਥੇ ਆਰਾਮ ਨਾਲ ਖੜ ਕੇ ਜਿਹੜਾ ਇੱਥੇ ਟੀ ਪੀ ਸਕਦੇ ਹੋ।
ਖੜ ਕੇ, ਹਾਂ ਬਸ ਸਹੀ ਗੱਲ ਆ। ਦੇਖੋ ਨਾ, ਹਿਮਾਚਲ ਵਾਲਾ ਸੀਨ ਲੱਗਦਾ ਨਾ, ਇੱਧਰ ਝਲਕ ਮਾਰੋਗੇ। ਉਹ ਦੇਖੋ, ਨਾਲੇ ਔਲੇ ਬਹੁਤ, ਹਾਂ ਆ ਆਮਲੇ ਬਹੁਤ ਲੱਗਦੇ ਨੇ।
ਜੀ, ਇਹ ਪਹੁੰਚ ਗਏ ਆਪਾਂ ਜੀ ਦਿੱਲੀ। ਜੀ
ਇਹ ਦਿੱਲੀ ਦਾ ਲਾਲ ਕਿਲ੍ਹਾ ਹੋ ਗਿਆ ਜੀ।
ਸੋ ਇਹ ਦੇਖ ਸਕਦੇ ਹੋ ਲਾਲ ਕਿਲ੍ਹਾ ਦਿੱਲੀ ਦਾ।
ਹਾਂ, ਆਹ ਦੇਖੋ, ਲੱਗਦੀ ਨਾ ਬਾਰਡਰ ਦੀ ਝਲਕ ਵੀ ਪਰਲੇ ਪਾਸੇ ਇੱਕ ਹੋਰ ਮੁਲਕ ਵੱਸਦਾ।
ਜੀ ਜੀ ਸਰ, ਬਿਲਕੁਲ। ਤੁਸੀਂ ਗੇਟ ਦੇ ਜੋ ਦਰਵਾਜ਼ਾ ਬਣਿਆ ਹੋਇਆ, ਦਰਵਾਜ਼ੇ ਦੇ ਬਾਹਰ ਜਿਹੜਾ ਸੀਨ ਹੈ ਉਸੇ ਤਰੀਕੇ ਦਾ ਬਣਾਇਆ ਹੋਇਆ, ਜੋ ਆਪਾਂ ਕਹਿ ਸਕਦੇ ਚੜ੍ਹਦਾ ਲਹਿੰਦੇ ਪੰਜਾਬ ਨੂੰ ਦਰਸਾਉਂਦਾ ਹੈ।
ਦਰਸਾਉਂਦਾ। ਹਾਂਜੀ ਹਾਂਜੀ।
ਜੀ, ਲਵ ਪੁਆਇੰਟ ਵੀ ਲਿਖਿਆ ਹੋਇਆ, ਇਹ ਕਿਸ ਤਰ੍ਹਾਂ ਦਾ?
ਇਹ ਇਹ ਜੀ ਕੁਰਸੀ ਘੁੰਮਦੀ ਹੈ, ਹੈਗੀ ਸਵਾਦ, ਇਹ ਸਾਡੀ ਸਵਾਤ ਘਾਟੀ ਆ।
ਜੀ,
ਇਹ ਦੇਖੋ, ਤੁਹਾਨੂੰ ਬਿਠਾਉਂਦੇ ਆ,
ਸੋ ਬਿਲਕੁਲ ਬਹੁਤ ਅੱਛਾ ਵਿਊ ਹੈ, ਤੁਸੀਂ ਆ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਥੋਂ।
ਬੈਠੋ।
ਜੀ।
ਆ ਗੇਅਰ ਮੂਹਰੇ ਨੂੰ ਕਰ ਲਿਓ ਬਸ। ਬੈਠੋ ਬੈਠੋ, ਆਰਾਮ ਨਾਲ ਬੈਠੋ, ਚੰਗੀ ਤਰ੍ਹਾਂ ਬੈਠੋ। ਆ ਇਹਨੂੰ ਗੇਅਰ ਨੂੰ ਮੂਹਰੇ ਨੂੰ ਕਰ ਲਿਓ ਚਲੋ।
ਜੀ ਹਾਂਜੀ।
ਹਾਂ, ਗੇਅਰ ਅੱਗੇ ਨੂੰ ਕਰ ਲਿਓ, ਕੋਈ ਡਰ ਨਹੀਂ। ਇਹਨੂੰ ਅੱਗੇ ਨੂੰ ਕਰੋ, ਇਹਨੂੰ ਇੱਥੋਂ ਫੜੋ ਮਾੜਾ ਜਿਹਾ, ਫਿਰ ਫਿਰ ਛੱਡ ਦਿਓ ਬਸ ਥੋੜ੍ਹਾ ਜਿਹਾ, ਬਸ ਛੱਡ ਦਿਓ।
ਜੀ।
ਲਓ ਜੀ, ਹੁਣ ਹੁਣ ਕਰੋ ਗੱਲ।
ਸੋ ਬਿਲਕੁਲ ਜੀ, ਇਹ ਹੈ ਨਜ਼ਾਰਾ ਜੰਨਤ ਏ ਜਰਖੜ ਦਾ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋਗੇ, ਜਿੱਥੇ ਤੁਹਾਨੂੰ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ, ਲਾਹੌਰ, ਲਾਲ ਕਿਲ੍ਹਾ। ਇੱਥੇ ਜਿਹੜਾ ਕੀ ਹੈ ਤੁਸੀਂ ਫੋਟੋ ਸ਼ੂਟ ਜਿਹੜਾ ਕੀ ਹੈ ਕਰ ਸਕਦੇ ਹੋ ਤੇ ਇੱਥੇ ਉਹ ਵਿਊ ਤੁਸੀਂ ਆਪਣੀ ਮੈਮਰੀਜ਼ ਕਾਊਂਟ ਕਰ ਸਕਦੇ ਹੋ, ਜਿੱਥੇ ਤੁਹਾਨੂੰ ਜੰਨਤ ਏ ਜਰਖੜ ਦੇ ਵਿੱਚ ਆਉਣ ਦੀ ਲੋੜ ਹੈ, ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈ। ਇਹ ਲੁਧਿਆਣਾ ਦੇ ਵਿੱਚ ਤੁਸੀਂ ਜੰਨਤ ਏ ਜਰਖੜ ਦੇ ਵਿੱਚ ਪਹੁੰਚੋ, ਜਿੱਥੇ ਜਗਰੂਪ ਸਿੰਘ ਜੋ ਕਿ ਇੱਕ ਜਰਨਲਿਸਟ ਨੇ, ਉਹਨਾਂ ਨੇ ਇੱਕ ਬਹੁਤ ਅੱਛਾ ਸਾਰਾ ਜਿਹੜਾ ਕੀ ਹੈ ਇਹ ਉਪਰਾਲਾ ਕੀਤਾ ਹੋਇਆ ਹੈ।